ਭੈਣੇ, ਕੋਈ ਅਫਸਰ ਜਾਂ ਡੀਸੀ ਤੁਹਾਡੀ ਸ- ਸੁਰ ਪਤਾ ਲੈਣ ਆਇਆ ਕੋਈ?
ਨਹੀਂ, ਕੋਈ ਨਹੀਂ ਆਇਆ।
ਕਿਉਂ ਨਹੀਂ ਭੈਣੇ, ਕਿਉਂ ਨਹੀਂ ਆਉਂਦੇ?
ਹੁਣ ਉਹਨਾਂ ਨੂੰ ਪਤਾ, ਕੀ ਪਤਾ ਹੁਣ ਕਿਉਂ ਨਹੀਂ ਆਉਂਦੇ ਸਾਡੇ।
ਭੈਣੇ, ਤੁਹਾਡੇ ਹੀ ਟੈਕਸ ਦੇ ਨਾਲ ਉਹ ਤਨਖਾਹਾਂ ਲੈਂਦੇ ਨੇ ਲੱਖਾਂ ਰੁਪਏ, ਕਿਉਂ ਨਹੀਂ ਆਉਂਦੇ ਫਿਰ?
ਆਉਣਾ ਚਾਹੀਦਾ, ਹੁਣ ਡੁੱਬੇ ਪਏ ਆ ਅਸੀਂ।
ਦਾ ਵੀ ਰਿਸਕ ਵਾਲੀ ਬੜੀ ਵੱਡੀ ਗੱਲ ਹੈ, ਜਿਵੇਂ ਤੁਸੀਂ ਵਿੱਚ ਬੈਠੇ ਹੋ, ਪਾਣੀ ਜੇ ਛੇ ਸੱਤ ਫੁੱਟ ਯਕਦਮ ਪਾਣੀ ਵੱਧ ਜਾਂਦਾ, ਫਿਰ ਤੁਹਾਡੇ ਲੋਕ ਕਿੱਥੇ ਜਾਣਗੇ?
ਫਿਰ ਰੱਬ ਕੋਲ ਜਾਵਾਂਗੇ। ਇੱਥੇ ਕੁਝ ਮਗਰਮੱਛ ਬੈਠੇ ਆ ਜਿਹੜੇ ਅੱਗੋਂ ਆਗੂ ਬਣ ਜਾਂਦੇ ਆ, ਜਿਸ ਤਰ੍ਹਾਂ ਪਿੰਡ ਕਮਾਲੇ ਵਾਲਾ ਹੋ ਗਿਆ, ਪਿੰਡ ਪੱਲੇ ਵਾਲਾ ਹੋ ਗਿਆ, ਕੁਝ ਕੁ ਬੰਦੇ ਪਿੰਡ ਦੁਲਚੀ ਦੇ ਹੈਗੇ ਨੇ ਜਿਹੜੇ ਚੌਧਰਪੁਣਾ ਦਿਖਾਉਂਦੇ ਨੇ।
ਜੀ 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 ਹੂੰ ਜੀ।
ਕਿਸੇ ਨੇ ਸੱਠ ਗੱਟਾ ਫੀਡ ਦਾ ਲਵਾਇਆ ਹੈ ਜਿਹੜਾ ਸਰਕਾਰੀ ਆਇਆ ਸਾਡੇ ਵਾਸਤੇ, ਤੇ ਕਿਸੇ ਨੇ ਅੱਸੀ ਗੱਟਾ ਲਵਾਇਆ ਹੈ।
ਹਾਂਜੀ ਜੀ ਜੀ
ਮੈਂ ਤਾਂ ਨਾ ਰੱਬ ਕਰਕੇ ਦੋ ਚਾਰ ਚਾਰ ਫੁੱਟ ਪਾਣੀ ਹੋਰ ਚੜੇ, ਉਹਨਾਂ ਦੇ ਘਰਾਂ ਤੱਕ ਪਾਣੀ ਵੜੇ, ਉਹਨਾਂ ਦੀ ਫਸਲ ਬਰਬਾਦ ਹੋਵੇ ਤੇ ਨਾਲੇ ਡੰਗਰ ਵੱਛੇ ਦੇ ਪੱਠੇ ਪੁੱਠੇ ਸਾਰੇ ਬਰਬਾਦ ਹੋਣ।
ਭਗਵੰਤ ਮਾਨ ਦਾ ਕਹਿੰਦਾ ਮੈਂ ਤੁਹਾਨੂੰ ਜਹਾਜ਼ ਦੇਣਾ, ਤੁਸੀਂ ਕਹਿੰਦੇ ਸਾਡੇ ਕੋਲ ਬੇੜੀ ਹੈ ਨਹੀਂ।
ਜਹਾਜ਼ ਨੂੰ ਅਸੀਂ ਅੱਗ ਲਾਉਣੀ ਹੈ ਜਾਂ ਜਹਾ- ਜਹਾਜ਼ ਨੇ ਸਾਨੂੰ ਜ- ਜਾਂ ਪਹਿਲੀ ਗੱਲ ਜਿੱਥੇ ਜਹਾਜ਼ ਚੱਲਦਾ ਪਿਆ ਹੈ ਉੱਥੇ ਦੇ ਉਹਨੇ ਜੋ ਉੱਤੋਂ ਸੌ ਕਿਲੋ ਸੌ ਫੁੱਟ ਤੋਂ ਉੱਤੋਂ ਰਾਸ਼ਨ ਥੱਲੇ ਸੱਟਣਾ ਹੈ, ਉਹ ਜੋ ਰਾਸ਼ਨ ਥੱਲੇ ਸੱਟਦੇ ਨੇ ਉਦੋਂ ਰਾਸ਼ਨ ਤਾਂ ਜਦੋਂ ਥੱਲੇ ਡਿੱਗਦਾ ਹੈ ਉਹ ਰਾਸ਼ਨ ਖਰਾਬ ਹੋ ਜਾਂਦਾ ਕਿਉਂਕਿ ਲਿਫਾਫ।
ਹਾਂ ਜੀ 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 ਜੀ। ਪਰ ਅੱਜ ਜਿਹੜਾ ਪਿੰਡ ਕਾਲੂ ਵਾਲਾ ਹੈਗਾ ਤੁਹਾਡੇ ਨਾਲ ਗੁਆਂਢ ਅੱਗੇ ਜਿਹੜਾ ਵਿੱਚ ਦਰਿਆ ਦੇ ਹੈਗਾ, ਉਹਦਾ ਕੀ ਹਾਲ ਹੈ?
ਉਹ ਬਿਲਕੁਲ ਖਤਮ ਹੀ ਹੋ ਜਾਣਾ। ਅਬ ਜੇ ਇਸ ਤਰ੍ਹਾਂ ਪਾਣੀ ਚੱਲੀ ਗਿਆ ਨਾ, ਦੂਏ ਪੰਜ ਸੱਤ ਦਿਨ ਹੋਰ ਚੱਲ ਗਿਆ, ਉੱਥੇ ਜਿਹੜੇ ਘਰ ਘੁਰ ਨੇ ਪੱਟੇ ਜਾਣਗੇ ਸਾਰੇ, ਕਿਉਂਕਿ।
ਜੀ ਜੀ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਅੱਜ ਅਸੀਂ ਪਹੁੰਚੇ ਹੈਗੇ ਹਾਂ ਪਿੰਡ ਨਿਹਾਲੇ ਵਾਲਾ, ਸਰਹੱਦੀ ਇਲਾਕਾ ਫਿਰੋਜ਼ਪੁਰ, ਜਿੱਥੇ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਦੋਸਤੋ। ਇਹ ਉਹ ਪਿੰਡ ਹੈ ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਨਾਲ, ਤਾਰਾਂ ਦੇ ਨਾਲ। ਸੋ ਪਿੰਡ ਦੇ ਚਾਰ ਚੁਫੇਰੇ ਘੱਟੋ ਘੱਟ ਛੇ ਛੇ ਫੁੱਟ, ਸੱਤ ਸੱਤ ਫੁੱਟ ਪਾਣੀ ਹੈ। ਇੱਥੇ ਛੇ ਫੁੱਟ ਹੈ, ਕਿਸੇ ਅਹ, ਦੂਜੇ ਪਾਸੇ ਜਿਹੜੀ ਦੂਜੀ ਸਾਈਡ ਹੈਗੀ ਉਧਰ ਸੱਤ ਸੱਤ ਫੁੱਟ ਵੀ ਪਾਣੀ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਪੰਜਾਬ ਦੇ ਜਿਹੜੇ ਲੋਕ ਨੇ ਦਰਿਆਵਾਂ ਦੇ ਵਿੱਚ ਵੱਸਦੇ ਨੇ ਜਾਂ ਦਰਿਆਵਾਂ ਦੇ ਨਾਲ ਅ, ਨੇੜਲੇ ਇਲਾਕੇ ਦੇ ਵਿੱਚ ਵੱਸਦੇ ਨੇ, ਉਹਨਾਂ ਦਾ ਜਨ ਜੀਵਨ ਬਿਲਕੁਲ ਠੱਪ ਹੋ ਚੁੱਕਿਆ ਹੈ। ਸੋ ਅ, ਕੈਮਰਾਮੈਨ ਜੀ, ਇੱਕ ਵਾਰੀ ਜਿਹੜੇ ਘਰ ਇੱਧਰ ਅ, ਹੈਗੇ ਨੇ ਉਹ ਵੀ ਵਿਖਾ ਦਿਓ ਨਾਲ ਤੁਸੀਂ। ਸੋ ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਹੈਗੇ ਨੇ ਇੱਥੋਂ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਸੋ ਭੈਣ ਬੈਠੀ ਹੈ, ਵੇਖੋ, ਅ, ਉਡੀਕ ਕਰ ਰਹੀ ਵੀ ਕੋਈ ਸਾਨੂੰ ਆ ਕੇ ਅ, ਰਾਸ਼ਨ ਪਾਣੀ ਜਾਂ ਕੋਈ ਪਸ਼ੂਆਂ ਵਾਸਤੇ ਚਾਰਾ ਦਿੱਤਾ ਜਾਵੇ। ਸੋ ਆ ਬਜ਼ੁਰਗ ਵੇਖੋ ਬੜੇ ਔਖੇ ਹੋ ਕੇ ਪਾਣੀ ਦੇ ਵਿੱਚੋਂ ਨਿਕਲ ਰਹੇ ਨੇ। ਹਾਂਜੀ, ਅ, ਅ, ਬਾਪੂ ਸਤਿ ਸ਼੍ਰੀ ਅਕਾਲ।
ਹਾਂ
ਉਹ ਬਾਪੂ ਕੀ ਹਾਲ ਹੈ?
ਹਾਂ, ਠੀਕ ਹੈ ਜੀ।
ਠੀਕ ਠਾਕ ਹੈ?
ਹਾਂਜੀ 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 ਹਾਂਜੀ।
ਚੜ੍ਹਦੀ ਕਲਾ ਚ ਹੈ? ਕੋਈ ਪ੍ਰੋਬਲਮ, ਕੋਈ ਦ- ਦੁੱਖ ਤਕਲੀਫ ਹੈਗੀ ਹੈ?
ਬਸ ਤਕਲੀਫ ਤੇ ਹੋਈ ਆ, ਡੁੱਬੇ ਪਏ, ਕੋਈ ਚੀਜ਼ ਅੱਪੜਦੀ ਨਹੀਂ ਸਾਡੇ ਤੀਕਰ। ਚਾਹ ਪਾਣੀ ਦੇ ਵਿੱਚ ਆਏ ਆ ਹੁਣ ਤੁਹਾਡੇ ਕੋਲ, ਤੇ ਇੱਥੇ ਵੀ ਪਾਣੀ ਹੈਗਾ, ਇੱਥੇ ਵੀ ਕੋਈ ਚੀ-
ਅੱਛਾ, ਤੁਹਾਨੂੰ ਕਿਵੇਂ ਲੱਗਦਾ, ਦਵਾਈਆਂ ਦਵਾਈਆਂ ਹੈਗੀਆਂ ਤੁਹਾਡੇ ਕੋਲ ਕੋਈ?
ਦਵਾਈਆਂ ਜੀ ਕੁਛ ਵੀ ਨਹੀਂ ਹੈਗਾ ਸਾਡੇ ਕੋਲ ਤਾਂ।
ਕੋਈ ਸੰਸਥਾ ਤੁਹਾਨੂੰ ਦਵਾਈਆਂ ਦੇਣ ਆਏ ਨਹੀਂ ਲੋਕ ਇੱਥੇ? ਕੋਈ ਸੰਸਥਾ ਆਈ ਨਹੀਂ ਹੈਗੀ?
ਨਾ ਜੀ ਨਾ, ਇੱਧਰ ਕੋਈ ਨਹੀਂ ਆਇਆ।
ਸੋ ਕਹਿੰਦੇ ਵੀ ਨਿਹਾਲੇ ਵਾਲਾ ਪਿੰਡ ਦੇ ਵਿੱਚ ਕੋਈ ਦਵਾਈਆਂ ਲੈ ਕੇ ਜਾਂ ਕੋਈ ਹੋਰ ਰਾਸ਼ਨ ਪਾਣੀ ਲੈ ਕੇ ਲੋਕ ਬਹੁਤ ਘੱਟ ਹੀ ਆਉਂਦੇ ਹੈਗੇ ਨੇ। ਹੁਣ ਕੀ ਕਹਿੰਦੇ ਹੋ ਤੁਸੀਂ ਜਿਹੜਾ ਡੀਸੀ ਸਾਹਿਬ ਨੂੰ?
ਜੀ ਸਾਨੂੰ ਮਿਲਣਾ ਚਾਹੀਦਾ ਖਰਚਾ ਪਾਣੀ ਜਿਹੜਾ ਹੈਗਾ, ਸਹੂਲਤ ਮਾੜੀ ਮੋਟੀ।
ਤੁਹਾਨੂੰ ਦਵਾਈ ਚਾਹੀਦੀ ਹੈਗੀ ਹੈ, ਰਾਸ਼ਨ ਡੰਗਰਾਂ ਦੇ ਵਾਸਤੇ ਚਾਹੀਦਾ ਹੈਗਾ, ਹੋਰ ਕੀ ਚਾਹੀਦਾ?
ਹਾਂਜੀ, ਇਹਦਾ ਡੰਗਰਾਂ ਦਾ ਵੀ, ਬੰਦਿਆਂ ਦਾ ਵੀ ਚਾਹੀਦਾ ਹੈਗਾ।
ਬੰਦਿਆਂ ਦਾ ਵੀ ਚਾਹੀਦਾ ਹੈਗਾ।
ਹਾਂਜੀ।
ਸੋ ਠੀਕ ਹੈ ਦੋਸਤੋ, ਮੇਰੇ ਨਾਲ ਜਿਹੜੇ ਪ੍ਰਧਾਨ ਹੈਗੇ ਨੇ ਇੱਥੋਂ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਹੈਗੇ ਨੇ, ਜਿਹੜੇ ਸੱਜੇ ਪਾਸੇ ਮੇਰੇ ਬੇੜੀ ਦੇ ਨਾਲ ਚੱਲਦੇ ਹੋਏ ਨੇ, ਬੇੜੀ ਨੂੰ ਧੱਕਾ ਵੀ ਲਗਾ ਰਹੇ ਹੈਗੇ ਨੇ। ਸੋ ਗੱਲਬਾਤ ਕਰਾਂਗੇ। ਜਿਹੜਾ ਇਹਨਾਂ ਦੇ ਘਰ ਹੈਗਾ, ਪ੍ਰਧਾਨ ਸਾਹਿਬ ਦਾ ਘਰ ਬਿਲਕੁਲ ਨਾਲ ਹੀ ਹੈਗਾ, ਉਹ ਵੀ ਦੇਖੋ ਚਾਰ ਚੁਫੇਰੋਂ ਡੁੱਬ ਚੁੱਕਿਆ, ਛੇ ਸੱਤ ਸੱਤ ਫੁੱਟ ਪਾਣੀ ਜਿਹੜਾ ਘਰ ਦੇ ਆਲੇ ਦੁਆਲੇ ਹੈਗਾ। ਇਹ ਨਿਹਾਲੇ ਵਾਲਾ ਪਿੰਡ ਦੀਆਂ ਤਸਵੀਰਾਂ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਦੋਸਤੋ। ਨਿਹਾਲੇ ਵਾਲਾ ਜਿਹੜਾ ਸਰਹੱਦੀ ਇਲਾਕਾ ਫਿਰੋਜ਼ਪੁਰ, ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ, ਸਰਕਾਰਾਂ ਨੇ ਬੜੇ ਵਾਅਦੇ ਕੀਤੇ ਸੀਗੇ। ਕੈਮਰਾਮੈਨ ਨੂੰ ਬੇਨਤੀ ਕਰਦਾ ਵੀ ਸਾਹਮਣੇ ਵੇਖੋ ਤਸਵੀਰਾਂ, ਗੁਰਦੁਆਰਾ ਸਾਹਿਬ ਵੀ ਪਾਣੀ ਦੇ ਵਿੱਚ ਘਿਰ ਚੁੱਕਿਆ ਹੈ, ਸੱਤ ਸੱਤ ਫੁੱਟ ਪਾਣੀ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਚਾਰ ਚਫੇਰੇ ਪੈ ਚੁੱਕਿਆ। ਸੋ ਇੱਥੋਂ ਜੇ ਆਪਾਂ ਗੱਲ ਕਰੀਏ ਬਾਰਡਰ ਦੀ, ਇੱਥੋਂ ਕੰਡਿਆਲੀ ਤਾਰ ਬਿਲਕੁਲ ਹੀ ਪੰਜ ਸੌ ਮੀਟਰ ਇੱਥੋਂ ਕੰਡਿਆਲੀ ਤਾਰ ਹੈਗੀ, ਬਿਲਕੁਲ ਪਾਕਿਸਤਾਨ ਦਾ ਬਾਰਡਰ ਸ਼ੁਰੂ ਹੋ ਜਾਂਦਾ ਹੈ। ਹਾਂਜੀ ਇਹ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਤੁਹਾਡੇ ਇਲਾਕਾ, ਤੁਹਾਡਾ ਪਿੰਡ ਨਿਹਾਲੇ ਵਾਲਾ ਫਿਰੋਜ਼ਪੁਰ ਪੂਰਾ ਡੁੱਬ ਚੁੱਕਿਆ ਪਾਣੀ ਦੇ ਵਿੱਚ, ਕੀ ਕਹਿੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਇਹੀ ਕਹਿੰਦੇ ਵੀ ਸਾਨੂੰ ਰਾਸ਼ਨ ਪਾਣੀ ਦੀ ਇੰਨੀ, ਪ੍ਰਸ਼ਾਸਨ ਸਾਨੂੰ ਰਾਸ਼ਨ ਪਾਣੀ ਨਾ ਦੇਵੇ, ਸਾਡੀਆਂ ਜ਼ਮੀਨਾਂ ਪੱਕੀਆਂ ਕੀ- ਸਾਡੀ ਜ਼- ਸਾਡੀ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ ਜੇ, ਕਿਉਂਕਿ ਇੱਥੇ ਹਰ ਸਾਲ ਹੜ੍ਹ ਆਉਣੇ ਨੇ।
ਇਹਨਾਂ ਦੀ ਹੋਣੀ ਚਾਹੀਦੀ ਆ ਰਹੀ ਹੈ ਨਾ। ਜੀ ਜੀ ਹਾਂਜੀ ਹਾਂਜੀ
ਜੇ ਸਾਡੀ ਜ਼ਮੀਨਾਂ ਪੱਕੀਆਂ ਹੋਣਗੀਆਂ, ਇਹਨੂੰ ਵੇਚ ਵੱਟ ਕੇ ਅਸੀਂ ਕਿ- ਵੇਚ ਵੱਟ ਕੇ ਕੋਈ ਰਾਜਸਥਾਨ ਚਲੇ ਜਾਵਾਂਗੇ।
ਜੀ
ਇੱਥੋਂ ਪਹਿਲੀ ਤਾਂ ਸਾਡਾ ਨਾ ਜੀਣ ਦਾ ਮ- ਮਕਸਦ ਨਹੀਂ ਰਹਿ ਗਿਆ ਇੱਥੋਂ, ਮਨ ਹੀ ਖਰਾਬ ਹੋ ਗਿਆ ਇੱਥੇ ਰਹਿਣ ਦਾ, ਕਿਉਂਕਿ ਦੋ ਸਾਲ ਹੋ ਗਏ ਤਾਂ ਪਾਣੀ ਆਉਂਦਾ ਲਗਾਤਾਰ ਹੀ, ਖਤਮ ਹੋ ਗਿਆ ਕੰਮ ਇੱਥੇ।
ਜੀ ਭਾਈ ਸਾਹਿਬ। ਹੂੰ ਭਰਾ ਜੀ, ਜੇ ਇੱਥੇ ਗੱਲ ਕਰੀਏ ਇਲਾਕੇ ਦੀ, ਇੱਥੇ ਜਿਹੜੀ ਫਸਲਾਂ ਨੇ ਕਿੰਨੇ ਕੁ ਹਜ਼ਾਰਾਂ ਏਕੜ ਫਸਲ ਜਿਹੜੀ ਤਬਾਹ ਹੋ ਚੁੱਕੀ ਆ?
ਵੀਰ ਜੀ, ਤੇ ਪਿੰਡ ਕਿਲਚੇ, ਪਿੰਡ ਨਿਹਾਲੇ ਵਾਲਾ, ਪਿੰਡ ਕਾਲੂਵਾਲ ਦੀ ਕਮ ਸੇ ਕਮ ਹਜ਼ਾਰ ਕਿਲੋ ਤੋਂ ਪਲੱਸ ਜ਼ਮੀਨ ਜੋ ਪਾਣੀ ਨਾਲ ਬਿਲਕੁਲ ਖਤਮ ਹੋ ਗਈ, ਜਿਹਦੇ 'ਚ ਬੂਟੇ ਵੀ ਨਹੀਂ ਰਹਿ ਗਏ ਝੋਨੇ ਦੇ।
ਜੀ ਵੀਰੇ, ਤੁਸੀਂ ਹਜ਼ਾਰ ਕਿੱਲਾ ਪਿਛਲੀ ਕਹਿ ਰਹੇ ਹੋ ਕਿ ਅੱਗੇ ਵਾਲੀ ਮਿਲਾ ਕੇ ਕਹਿ ਰਹੇ ਹੋ?
ਨਹੀਂ, ਸਾਰੀ ਪਲੱਸ ਹਜ਼ਾਰ ਕਿੱਲਾ ਪਲੱਸ ਸਾਰੀ ਫਿਰ ਪਿੰਡ ਤਿੰਨ ਦੋ ਪਿੰਡਾਂ ਦੀ, ਤਿੰਨ ਪਿੰਡਾਂ ਦੀ ਖਤਮ ਹੋ ਗਈ ਇੱਥੇ।
ਜੀ ਜੀ ਭਰਾ ਜੀ, ਜਿਹੜਾ ਪਿੰਡ ਕਾਲੂ ਵਾਲਾ ਹੈਗਾ ਤੁਹਾਡੇ ਨਾਲ ਗੁਆਂਢ ਅੱਗੇ ਜਿਹੜਾ ਵਿੱਚ ਦਰਿਆ ਦੇ ਹੈਗਾ, ਉਹਦਾ ਕੀ ਹਾਲ ਹੈ?
ਉਹ ਉਹ ਬਿਲਕੁਲ ਖਤਮ ਹੀ ਹੋ ਜਾਣਾ। ਅਬ ਜੇ ਇਸ ਤਰ੍ਹਾਂ ਪਾਣੀ ਚੱਲੀ ਗਿਆ ਨਾ, ਦੂਏ ਪੰਜ ਸੱਤ ਦਿਨ ਹੋਰ ਚੱਲ ਗਿਆ, ਉੱਥੇ ਜਿਹੜੇ ਘਰ ਘੁਰ ਨੇ ਉਹ ਪੱਟੇ ਜਾਣਗੇ ਸਾਰੇ, ਕਿਉਂਕਿ ਉਧਰ ਢਾਹ ਸਾਰੀ ਜ਼ਿਆਦਾ ਉਧਰ ਲੱਗੀ ਸਾਰੀ ਪਿੰਡ ਦੀ।
ਜੀ ਜੀ ਨਹੀਂ, ਉੱਥੋਂ ਦੇ ਲੋਕ ਫਿਰ ਗਏ ਕਿੱਥੇ ਹੈਗੇ ਨੇ?
ਉਹਨਾਂ ਰੈਸਕਿਊ ਕਰ ਲਿਆ ਬੀਐਸਐਫ ਨੇ ਤੇ ਆਰਮੀ ਨੇ। ਇਸ ਟਾਈਮ ਪਿੰਡ ਦੂਚੀ ਕੇ ਬੈਠੇ ਸਕੂਲ ਦੇ ਵਿੱਚ।
ਅੱਛਾ, ਉਹ ਪਿੰਡ ਜਿਹੜਾ ਕਾਲੂ ਵਾਲਾ ਸਾਰਾ ਖਾਲੀ ਹੋ ਚੁੱਕਿਆ?
ਉਹ ਖਾਲੀ ਹੋ ਜਾ, ਬੰਦੇ ਹੈਗੇ ਦਸ ਬੰਦੇ ਉੱਥੇ ਬੈਠਿਆ ਤੇ ਦਸ ਪੰਦਰਾਂ ਡੰਗਰ ਹੈਗੇ ਉੱਥੇ, ਉਹਨਾਂ ਕੋਲ ਬੈਠਿਆ।
ਜੀ ਜੀ
ਬੜੀ ਬੜੀ ਮੁਸ਼ਕਲ ਨਾਲ ਉੱਥੇ ਬੈਠਿਆ, ਬਹੁਤ ਪਾਣੀ ਦਾ ਵਹਾਅ ਇੰਨਾ ਕੁ ਤੇਜ਼ ਹੈ, ਕੁਛ ਵੀ ਹੋ ਸਕਦਾ, ਕਿਸੇ ਟਾਈਮ ਕੁਛ ਹੋ ਸਕਦਾ ਉੱਥੇ।
ਜੀ ਜੀ ਜੀ। ਪ੍ਰਧਾਨ ਜੀ, ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਲ, ਜਿਵੇਂ ਤੁਸੀਂ ਜਥੇਬੰਦੀ ਦੇ ਪ੍ਰਧਾਨ ਵੀ ਹੈਗੇ ਹੋ, ਤੁਹਾਡੇ ਕੋਲ ਪਹੁੰਚ ਕੀਤੀ ਕਿਸੇ ਅਫਸਰ ਨੇ, ਡੀਸੀ ਨੇ ਜਾਂ ਐਸਐਸਪੀ ਪਹੁੰਚੇ ਇੱਥੇ ਤੁਹਾਡਾ ਪਤਾ ਲੈਣ?
ਨਹੀਂ ਜੀ ਨਹੀਂ, ਸਾਡੇ ਇੱਥੇ ਨਹੀਂ ਆਇਆ, ਬਸ ਪਟਵਾਰੀ ਸਾਹਿਬ ਆਏ ਸੀ, ਆਹ ਤੋਂ ਦੇਖ ਰਹੇ ਸਾਡੇ ਫੀਡ ਭੇਜਿਆ। ਬਾਕੀ ਸ਼੍ਰੀ ਹੇਮਕੁੰਟ ਸਾਹਿਬ ਤੋਂ ਕੋਈ ਸੰਸਥਾ ਹੈ, ਸਾਨੂੰ ਉਹ ਪਸ਼ੂਆਂ ਦਾ ਚਾਰ ਦੇ ਕੇ ਗਏ ਸੀ ਤੇ ਬਸ ਕੱਲ।
ਇਹ ਨਹੀਂ, ਇਹ ਜਿਹੜੀ ਸੰਸਥਾ ਵੱਲੋਂ ਫੀਡ ਆਈ ਹੈ, ਸਰਕਾਰ ਵੱਲੋਂ ਕੀ ਆਇਆ?
ਇਹ ਪਟਵਾਰੀ ਸਰਕਾਰ ਮੈਨੂੰ ਫੀਡ ਹੈ ਪੰਜਾਹ ਗੱਟੇ ਜੀ ਬਸ, ਹੋਰ ਸਾਨੂੰ ਕੋਈ ਰਾਸ਼ਨ ਨਹੀਂ, ਕੋਈ ਸਾਨੂੰ ਮੈਡੀਕਲ ਸੁਵਿਧਾ ਨਹੀਂ ਮਿਲੀ।
ਅੱਛਾ ਜੀ।
ਬਸ ਕਮ ਸੇ ਕਮ ਪਿੰਡ ਨਿਹਾਲੇ ਵਾਲੇ ਦੇ, ਮੈਂ ਆਦੇ ਪਿੰਡ ਦੀ ਗੱਲ ਕਰਦਾ, ਚਮੜੀ ਦਾ ਰੋਗ ਇੰਨਾ ਕੁ ਲੱਗ ਚੁੱਕਿਆ ਹੈ, ਬੰਦੇ ਦਾ ਖਤਮ ਹੈ, ਬੇਅਸਰ ਹਾਲ ਮਾੜਾ ਹੀ ਹੈ।
ਜੀ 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 ਭਾਈ ਸਾਹਿਬ।
ਖਾਰ ਖਾਰਸ਼ ਬਹੁਤ ਹੋ ਗਈ ਪਿੰਡੇ ਦਾ, ਮੇਰੇ ਤੇ ਦੇਖ ਲਾ ਸਾਰੀ ਖਾਰਸ਼ ਹੋ ਗਈ ਔਰ ਲੱਤਾਂ ਦੇ ਖਾਰਸ਼ ਹੈ ਤੇ ਸਾਨੂੰ ਕੋਈ ਮੈਡੀਕਲ ਸੁਵਿਧਾ ਨਹੀਂ ਮਿਲੀ।
ਜੀ
ਸਾਨੂੰ ਇਸ ਤਰ੍ਹਾਂ ਕੋਈ ਮੈਡੀਕਲ ਸੁਵਿਧਾ ਮਿਲਣੀ ਮਿਲਣੀ ਚਾਹੀਦੀ ਹੈ, ਕਿਉਂਕਿ ਸਰਕਾਰ ਕੋਲ ਤਾਂ ਸਾਰਾ ਪ੍ਰਬੰਧ ਹੈਗਾ ਹੈ।
ਜੀ ਹਾਂਜੀ।
ਸਾਨੂੰ ਪਹਿਲੀ ਗੱਲ ਸਾਨੂੰ ਬੋਰਡ ਹੀ ਨਹੀਂ ਸਰਕਾਰ ਨੇ ਦਿੱਤੀ, ਸਾਨੂੰ ਇੱਕ ਦੀ ਬੇੜੀ ਦਿੱਤੀ ਹੁੰਦੀ ਤੇ ਅਸੀਂ ਕੋਈ ਆ ਜਾ ਸਕਦਾ, ਇੱਕ ਦਵਾਈ ਲੈ ਆਉਂਦੇ ਸਾਡੇ ਕੋਲ, ਉਹ ਵੀ ਤਾਂ ਆਹ ਅੱਜ ਤੁਹਾਡੇ ਕੋਲ ਬੀ ਐਸ ਕੋਲ ਮਿੰਨਤਾਂ ਕਰਕੇ ਆ ਬੇੜੀ ਲਈ ਹੈ, ਉੱਥੋਂ ਮੈਂ ਬੇੜੀ ਸਾਡੀ ਬੇੜੀ ਕੋਈ
ਅੱਛਾ, ਇਹ ਬੀ ਐਸ ਐਫ ਦੀ ਬੇੜੀ ਹੈ। ਭਾਈ ਸਾਹਿਬ, ਗੱਲ ਹੈਗੀ ਹੈ, ਭਗਵੰਤ ਮਾਨ ਦਾ ਕਹਿੰਦਾ ਮੈਂ ਤੁਹਾਨੂੰ ਜਹਾਜ਼ ਦੇਣਾ, ਤੁਸੀਂ ਕਹਿੰਦੇ ਸਾਡੇ ਕੋਲ ਬੇੜੀ ਹੈ ਨਹੀਂ।
ਜਹਾਜ਼ ਨੂੰ ਅਸੀਂ ਅੱਗ ਲਾਉਣੀ ਹੈ ਜਾਂ ਜਹਾਜ਼ ਨੇ ਸਾਨੂੰ ਜ- ਪਹਿਲੀ ਗੱਲ ਜਿੱਥੇ ਜਹਾਜ਼ ਚੱਲਦਾ ਪਿਆ ਹੈ ਉੱਥੇ ਦੇਖ ਉਹਨੇ ਜੋ ਉੱਤੋਂ ਸੌ ਕਿਲੋ ਸੌ ਫੁੱਟ ਤੋਂ ਉੱਤੋਂ ਰਾਸ਼ਨ ਥੱਲੇ ਸੱਟਣਾ ਹੈ, ਉਹ ਜੋ ਰਾਸ਼ਨ ਥੱਲੇ ਸੱਟਦੇ ਨੇ ਉਦੋਂ ਰਾਸ਼ਨ ਥੱਲੇ ਡਿੱਗਦਾ ਹੈ, ਉਹ ਰਾਸ਼ਨ ਖਰਾਬ ਹੋ ਜਾਂਦਾ, ਕਿਉਂਕਿ ਲਿਫਾਫੇ ਦਾ ਲਿਫਾਫਾ ਪਾਟ ਜਾਂਦਾ ਹੈ ਤੇ ਉਹਦਾ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਚਾਹੀਦਾ।
ਹਾਂ ਜੀ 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 ਜੀ
ਸਾਨੂੰ ਬੇੜੀਆਂ ਸਾਨੂੰ ਬੇੜੀਆਂ ਦੇ ਦੇਣ, ਇੰਨਾ ਹੀ ਬੜਾ ਹੈ।
ਹੂੰ
ਚਾਹੇ ਨਾ ਸਾਨੂੰ ਚਾਹੇ ਨਾ ਕੀ ਕਰਨਾ ਹੈ, ਕਿ ਉਤੋਂ ਸੌ ਦੋ ਸੌ ਫੁੱਟ ਉੱਚਾ ਸੱਟਾਂਗੇ ਉਹ ਪਾਣੀ ਡਿੱਗ ਪੈਣਾ ਹੈ, ਕੋਈ ਛੱਤ ਡਿੱਗਾ ਉੱਤੇ ਜੇ ਡਿੱਗਣਾ ਹੈ ਉਹਨੇ ਪਾਟ ਜਾਣਾ ਲਿਫਾਫੇ ਨੂੰ, ਰਾਸ਼ਨ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ।
ਪ੍ਰਧਾਨ ਜੀ, ਤੁਸੀਂ ਡੂੰਘੀ ਸੋਚ ਰੱਖਦੇ ਹੋ ਪੰਜਾਬ ਦੇ ਵਾਸਤੇ ਜਾਂ ਪੰਜਾਬ ਦੇ ਲੋਕਾਂ ਦੇ ਵਾਸਤੇ। ਇਹ ਜਿਹੜੇ ਹੜ੍ਹ ਆਉਣ ਦਾ ਕਾਰਨ ਹੈ ਕੀ ਇਹ ਕੁਦਰਤੀ ਹੜ੍ਹ ਹੈ ਜਾਂ ਲਿਆਂਦਾ ਗਿਆ?
ਲਿਆਂਦਾ ਗਿਆ ਜੀ, ਪੰਜਾਬ ਨੂੰ ਮਾਰਨ ਵਾਸਤੇ ਲਿਆਂਦਾ ਗਿਆ, ਕਿਉਂਕਿ ਅੱਜ ਆਪਾਂ ਨੂੰ ਪਤਾ ਸੀ ਹੜ੍ਹ ਆਉਣੇ ਨੇ।
ਜੀ ਜੀ
ਉਹ ਕਹਿੰਦੇ ਨਾ ਵੀ ਇਹ ਸਾਨੂੰ ਨਾ ਨਾ ਲਾਲ, ਇੱਕ ਤਾਂ ਕਹਿੰਦੇ ਝਟਕਾ, ਇਹਨਾਂ ਸਾਨੂੰ ਲਾਲ ਕਰ ਕਰਕੇ ਮਾਰਿਆ।
ਜੀ ਜੀ
ਅੱਜ ਤੋਂ ਪਹਿਲਾਂ ਦੋ ਮਹੀਨੇ ਪਾਣੀ ਥੋੜਾ ਥੋੜਾ ਛੱਡਦੇ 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 ਛੱਡਦੇ, ਜਦ ਉਦੋਂ ਛੱਡ ਦਿੰਦੇ ਪਾਣੀ ਖਾਲੀ ਕਰਨ, ਸਾਡੀ ਫਸਲ ਮਾਰੀ। ਅੱਜ ਤੋਂ ਦਸ ਵੀਹ ਦਿਨ ਪਾਣੀ ਪਹਿਲੇ ਲੈ ਜਾਂਦਾ, ਅਸੀਂ ਕੋਈ ਅੱਗੇ ਕੋਈ ਅੱਗੇ ਕੋਈ ਫਸਲ ਬੀਜਣ ਦੀ ਤਿਆਰੀ ਕਰਦੇ, ਸਾਨੂੰ ਹੁਣ ਪਾਣੀ ਲਵੇਗਾ, ਹੁਣ ਕੱਲੀ ਕਣਕ ਹੀ ਬੀਜ ਸਕਦੇ ਹਾਂ ਅਸੀਂ, ਹੋਰ ਕੋਈ ਫਸਲ ਵੀ ਨਹੀਂ ਬੀਜ ਸਕਦੇ।
ਜੀ ਜੀ। ਭਾਈ ਸਾਹਿਬ, ਜਿਸ ਤਰ੍ਹਾਂ ਜਿਹੜੇ ਜਿੰਨੇ ਵੀ ਡੈਮ ਹੈਗੇ ਨੇ, ਭਾਖੜਾ ਡੈਮ ਹੈ ਜਾਂ ਪੌਂਗ ਡੈਮ ਹੈ, ਜਿੰਨਿਆਂ ਦਾ ਬੰਦੋਬਸਤ ਸਾਰਾ ਕੇਂਦਰ ਨੇ ਆਪਣੇ ਹੱਥ 'ਚ ਲਿਆ, ਪੰਜਾਬ 'ਚ ਕੋਲ ਪੰਜਾਬ 'ਚ ਕੋਲ ਕਿਉਂ ਨਹੀਂ ਹੁੰਦਾ?
ਇਹ ਤਾਂ ਪੰਜਾਬ ਸਰਕਾਰ ਨੂੰ ਹੁਣ ਪਤਾ ਹੋਣਾ ਚਾਹੀਦਾ ਵੀ
ਜੀ
ਜੇ ਆਪਣੇ ਹੱਥ ਕੋਈ ਚੀਜ਼ ਹੋਵੇਗੀ ਤਾਂ ਆਪਣੇ ਬੰਦੇ ਬਚਣਗੇ, ਜੇ ਆਪਣੇ ਕੋਈ ਪੱਲੇ ਹੈਗਾ ਹੀ ਕੁਛ ਨਹੀਂ ਫਿਰ ਆਪਾਂ ਇੱਥੇ ਜੇ ਆ ਮੁੱਖ ਮੰਤਰੀ ਜੇ ਆਪਾਂ ਮੁੱਖ ਮੰਤਰੀ ਬਣਾਉਣੇ ਆ ਜਾਂ ਕੋਈ ਵੀ, ਫਿਰ ਇੱਥੇ ਫੌਜ ਦਾ ਰਾਜ ਚਾਹੀਦਾ ਸਾਨੂੰ ਤਾਂ, ਫੌਜ ਦਾ ਰਾਜ ਹੋਵੇ ਫਿਰ ਫੌਜ ਨੂੰ ਕੋਈ ਇਹ
ਹੂੰ ਜੀ ਜੀ ਜੀ। ਪਿੰਡ ਨੂੰ ਸੇਵਾ ਜਿਹੜੀ ਸੰਸਥਾ ਵੱਲੋਂ ਜਾਂ ਸਰਕਾਰ ਵੱਲੋਂ ਕਿੱਥੋਂ ਕਿੱਥੋਂ ਆਈ ਹੈ?
ਸੇਵਾ ਦਾ ਸਰ ਬਹੁਤ ਆਉਂਦੀ ਪਿੰਡ ਨਿਹਾਲੇ ਵਾਲੇ, ਪਿੰਡ ਕਾਲੂ ਵਾਲੇ ਤੋਂ ਸੇਵਾ ਦਾ ਸਰ ਬਹੁਤ ਆਉਂਦੀ ਹੈ ਇੱਥੇ ਪਿੰਡ ਨਿਹਾਲੇ ਵਾਲਾ, ਪਿੰਡ ਕਾਲੂ ਵਾਲੇ ਤੇ ਪਿੰਡ ਕਿਲਚੇ ਤੋਂ।
ਜੀ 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 ਜੀ
ਪਰ ਇੱਥੇ ਕੁਝ ਮਗਰਮੱਛ ਬੈਠੇ ਆ ਜਿਹੜੇ ਅੱਗੋਂ ਆਗੂ ਬਣ ਜਾਂਦੇ ਆ, ਜਿਸ ਤਰ੍ਹਾਂ ਪਿੰਡ ਕਮਾਲੇ ਵਾਲਾ ਹੋ ਗਿਆ, ਪਿੰਡ ਪੱਲੇ ਵਾਲਾ ਹੋ ਗਿਆ, ਕੁਝ ਕੁ ਬੰਦੇ ਪਿੰਡ ਦੁਲਚੀ ਦੇ ਹੈਗੇ ਨੇ ਜਿਹੜੇ ਚੌਧਰਪੁਣਾ ਦਿਖਾਉਂਦੇ ਨੇ।
ਜੀ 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 ਹੂੰ ਜੀ
ਕਿਸੇ ਨੇ ਸੱਠ ਗੱਟਾ ਫੀਡ ਦਾ ਲਵਾਇਆ ਹੈ ਜਿਹੜਾ ਸਰਕਾਰੀ ਆਇਆ ਸਾਡੇ ਵਾਸਤੇ, ਤੇ ਕਿਸੇ ਨੇ ਅੱਸੀ ਗੱਟਾ ਲਵਾਇਆ ਹੈ।
ਹਾਂਜੀ ਜੀ ਜੀ
ਮੈਂ ਤਾਂ ਨਾ ਰੱਬ ਕਰਕੇ ਦੋ ਚਾਰ ਚਾਰ ਫੁੱਟ ਪਾਣੀ ਹੋਰ ਚੜੇ, ਉਹਨਾਂ ਦੇ ਘਰਾਂ ਤੱਕ ਪਾਣੀ ਵੜੇ, ਉਹਨਾਂ ਦੀ ਫਸਲ ਬਰਬਾਦ ਹੋਵੇ ਤੇ ਨਾਲੇ ਡੰਗਰ ਵੱਛੇ ਦੇ ਪੱਠੇ ਪੁੱਠੇ ਸਾਰੇ ਬਰਬਾਦ ਹੋਣ। ਜਿੰਨਾ ਸਾਡੇ ਸਾਡਾ ਆਇਆ ਫੀਡ ਹੈ ਆਦੇ ਘਰ ਰੱਖਿਆ ਹੈ।
ਇਹ ਭਾਈ ਸਾਹਿਬ ਜਿਹੜੇ ਜਿਨ੍ਹਾਂ ਨੇ ਸੁੱਕੇ ਚ ਲਵਾਇਆ ਤੁਹਾਡਾ ਫੀਡ ਜਿਹੜੇ ਪਿੰਡ ਵਾਲਾ, ਇਹ ਕਿਹੜੇ ਪਿੰਡ ਹੈਗੇ ਨੇ?
ਇਹ ਪਿੰਡ ਕਮਾਲੇ ਵਾਲਾ, ਪਿੰਡ ਪੱਲਾ, ਪਿੰਡ ਦੂਚੀ ਦੇ ਕੁਝ ਬੰਦੇ ਹੈਗੇ ਆ।
ਜੀ। ਹਾਂਜੀ ਵੀਰ ਜੀ, ਜਿਸ ਤਰ੍ਹਾਂ ਸਰਕਾਰ ਦਾ ਜਿਹੜਾ ਬੰਦੋਬਸਤ ਹੈਗਾ, ਪ੍ਰਬੰਧ ਹੈਗਾ, ਕਿਵੇਂ ਵੇਖਦੇ ਹੋ?
ਠੀਕ ਹੈ ਸਰ, ਜਿ- ਜਿਸ ਤਰ੍ਹਾਂ ਅ, ਮੌਕੇ ਨੂੰ ਲੱਗ ਦੇਖਦੇ ਹੋਏ, ਕਿਉਂਕਿ ਕਿਉਂ ਰਕਬਾ ਬਹੁਤ ਜ਼ਿਆਦਾ ਇੱਧਰ, ਹੜ੍ਹ ਬਹੁਤ ਸਾਰੇ ਪੰਜਾਬ 'ਚ ਆਏ ਨੇ।
ਜੀ
ਸਰਕਾਰ ਦਾ ਆਪਾਂ ਨੂੰ ਸੋਚਣਾ ਚਾਹੀਦਾ ਵੀ ਜਿਸ ਤਰ੍ਹਾਂ ਸਾਡੇ ਪਿੰਡ ਰਾਤ ਹੈ, ਪ੍ਰਸ਼ਾਸਨ ਨੇ ਸੱਠ ਗੱਟਾ ਫੀਡ ਭੇਜਿਆ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਚਲੋ ਸਾਡੀ ਸਾਰ ਤੇ ਪਹਿਲਾਂ ਤਾਂ ਨਹੀਂ ਸਾਰ ਲਈ, ਬਰਾਤ ਉਹਨਾਂ ਭੇਜਿਆ ਸਾਡੇ ਸੱਠ ਗੱਟਾ ਫੀਡ, ਅਸੀਂ ਡੰਗਰ ਬੱਚੇ ਨੂੰ ਕੁਛ ਨਾ ਕੁਛ ਤਾਂ ਪਾਇਆ ਹੈ।
ਜੀ।
ਪਹਿਲਾਂ ਦੋ ਤਿੰਨ ਦਿਨ ਤੋਂ ਭੁੱਖੇ ਖੜੇ ਸੀ, ਰਾਤ ਸਾਡੇ ਫੀਡ ਹੈ। ਅੱਜ ਸਾਡੇ ਚਾਰ ਆਇਆ, ਇੱਕ ਸੰਸਥਾ ਆਈ ਹੈ ਇਹ ਹੇਮਕੁੰਟ ਸਾਹਿਬ ਤੋਂ, ਉਹ ਚਾਰ ਲੈ ਗਏ ਹਨ, ਉਹ ਸਾਨੂੰ ਚਾਰ ਵੰਡੀ ਜਾਂਦੇ ਨੇ।
ਜੀ ਭਾਈ ਸਾਹਿਬ। ਭਾਈ ਸਾਹਿਬ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਇੱਕ ਆਦੇਸ਼ ਆਇਆ ਸੀਗਾ ਭਾਰਤ ਸਰਕਾਰ ਵੱਲੋਂ ਵੀ ਅਸੀਂ ਜੰਗ ਲੜਾਂਗੇ ਪਾਕਿਸਤਾਨ ਦੇ ਨਾਲ, ਕਿਵੇਂ ਵੇਖਦੇ ਹੋ?
ਮੈਂ ਤਾਂ ਜੰਗ ਲੱਗੀ ਜਾਂਦੀ, ਜੰਗ ਚੱਲੀ ਜਾਂਦੀ ਸਾਨੂੰ ਵਧੀਆ ਸੀ, ਅਸੀਂ ਫਸਲ ਤਾਂ ਨਾ ਬੀਜਦੇ, ਜੰਗ ਲੱਗੀ ਨਹੀਂ ਫਸਲ ਨਾ ਬੀਜਦੇ।
ਹੂੰ।
ਸਾਡਾ ਘੱਟੋ ਘੱਟ ਜਿਹੜਾ ਮੈਂ ਮੇਰੇ ਬਾਈ ਕਿੱਲੇ ਜ਼ਮੀਨ ਹੈ, ਝੋਨਾ ਬਰਬਾਦ ਹੋਇਆ, ਉਹ ਜਿੰਨਾ ਮੈਂ ਖਰਚਾ ਕੀਤਾ ਢਾਈ ਤੋਂ ਤਿੰਨ ਲੱਖ ਰੁਪਏ ਖਰਚਾ ਕੀਤਾ, ਮੈਂ ਉਹ ਤਾਂ ਨਾ ਖਰਚਾ ਕਰਦਾ, ਉਹ ਮੇਰੇ ਜੇਬ 'ਚ ਹੁੰਦੇ, ਅੱਜ ਮੈਨੂੰ ਕੰਮ ਆਉਣੇ ਸੀ।
ਜੀ ਜੀ। ਭਾਈ ਸਾਹਿਬ, ਪੰਜਾਬ ਦੇ ਲੋਕ ਤਾਂ ਜੰਗ ਚਾਹੁੰਦੇ ਨਹੀਂ, ਕਹਿੰਦੇ ਅਸੀਂ ਤਾਂ ਪਾਕਿਸਤਾਨ ਦੇ ਨਾਲ ਹੈਗੇ ਹਾਂ।
ਅਸੀਂ ਤਾਂ ਆਪ ਪਾਕਿਸਤਾਨ ਨਾਲ ਰਲਣਾ ਚਾਹੁੰਦੇ ਹਾਂ, ਕਿਉਂਕਿ ਸਾਡੀ ਤੇ ਸਾਰ ਤਾਂ ਲੈਂਦਾ ਨਹੀਂ।
ਜੀ ਜੀ।
ਮੰਨ ਕੇ ਚਲੋ ਸਾਡੇ ਅਹ, ਦੋ ਹਜ਼ਾਰ ਤੇਈ ਚ ਹੜ੍ਹ ਆਇਆ, ਦੋ ਹਜ਼ਾਰ ਪੱਚੀ ਚ ਆ ਗਿਆ, ਇਸ ਤੋਂ ਬਾਅਦ ਅਸੀਂ ਖਤਮ ਹੋ ਗਏ, ਕਿਉਂਕਿ ਪਾਕਿਸਤਾਨ 'ਚ ਗਏ ਚਲੇ ਚਲੋ ਉੱਥੇ ਕੁਛ ਨਾ ਕੋਈ ਦਿਹਾੜੀ ਦੱਪਾ ਹੀ ਕਰਨਾ ਹੈ।
ਜੀ ਜੀ।
ਤੇ ਸਾਨੂੰ ਇੱਥੇ ਮਨ ਸਾਡਾ ਦਿਲ ਨਹੀਂ ਕਰਦਾ ਰਹਿਣ ਨੂੰ ਇੱਥੇ।
ਭਾਈ ਸਾਹਿਬ, ਤੁਹਾਨੂੰ ਇੱਥੇ ਰਹਿੰਦਿਆਂ ਨੂੰ ਨਿਹਾਲੇ ਵਾਲਾ ਸਰਹੱਦੀ ਇਲਾਕੇ 'ਚ ਕਿੰਨਾ ਸਮਾਂ ਹੋ ਚੁੱਕਿਆ?
ਸਾਨੂੰ ਸਰ ਜੱਦੀ ਪੁਸ਼ਤੀ ਇੱਥੇ ਰਹਿੰਦੇ।
ਫਿਰ ਵੀ ਕਿੰਨੇ ਸਾਲ?
ਮੰਨ ਕੇ ਪੈਂਤੀ ਸਾਲ ਤਾਂ ਮੇਰੀ ਉਮਰ ਹੋ ਗਈ ਹੈ, ਇਸ ਤੋਂ ਪਹਿਲਾਂ ਸਾਡੇ ਬਾਪੂ ਬਣ ਤੀਹ ਚਾਲੀ ਸਾਲ ਹੋ ਗਏ ਇੱਥੇ ਰਹਿੰਦੇ ਨੇ।
ਜੀ ਜੀ। ਮੈਂ ਇੱਕ ਸਵਾਲ ਕਰਦਾ ਵੀ ਜਿਸ ਤਰ੍ਹਾਂ ਜਿਹੜੇ ਤੁਹਾਡੇ ਪਿੰਡ ਦੇ ਲੋਕ ਜ਼ਿਆਦਾ ਬਿਮਾਰੀਆਂ ਨਾਲ ਵੀ ਪੀੜਤ ਹੋਣਗੇ, ਫਸਟ ਏਡ ਜਾਂ ਦਵਾਈਆਂ ਦੀ ਲੋੜ ਪੈਂਦੀ ਹੈ, ਉਹ ਆਈਆਂ ਦਵਾਈਆਂ ਤੁਹਾਡੇ ਪਿੰਡ?
ਨਹੀਂ ਜੀ, ਸਾਡੇ ਪਿੰਡ ਦਵਾਈ ਨਹੀਂ ਆਈ ਕੋਈ। ਜਦੋਂ ਹੜ੍ਹ ਆਉਣ ਤੋਂ ਪਹਿਲੇ ਆਉਂਦੇ ਰਹੇ ਡਾਕਟਰ, ਜਿਸ ਦਿਨ ਹੜ੍ਹ ਆਇਆ ਨਾ ਕੋਈ ਅਹ, ਦਵਾਈ ਲੈ ਕੇ ਨਹੀਂ, ਕੋਈ ਮੈਡੀਕਲ ਸੁਵਿਧਾ ਸਾਨੂੰ ਨਹੀਂ ਮਿਲੀ, ਕਿਉਂਕਿ ਸਾਡੇ ਇੱਥੇ ਇਸ ਟਾਈਮ ਚਮੜੀ ਦਾ ਰੋਗ ਬਹੁਤ ਜ਼ਿਆਦਾ ਲੱਗ ਗਿਆ, ਦਦਰੀ ਹੋ ਗਈ, ਸੁੱਕੀ ਖਾਰਸ਼ ਹੋ ਗਈ, ਬਹੁਤ ਜ਼ਿਆਦਾ ਸੁੱਕੀ ਖਾਰਸ਼ ਸਾਨੂੰ।
ਜੀ ਜੀ। ਤੁਹਾਡੇ ਕਿਸੇ ਸੰਸਥਾ ਨੇ ਬਾਹਰੋਂ ਵੀ ਆ ਕੇ ਦਵਾਈਆਂ ਦਿੱਤੀਆਂ?
ਨਹੀਂ ਜੀ ਨਹੀਂ, ਇੱਥੇ ਨਹੀਂ, ਕਿਉਂਕਿ ਉਹ ਪ੍ਰ- ਜਿਹੜੀ ਸੰਸਥਾ ਹੈ ਇਸ ਟਾਈਮ ਤਾਂ ਕੋਈ ਅਚਾਰ ਲੈ ਕੇ ਆਉਂਦਾ, ਕੋਈ ਪਾਣੀ ਲੈ ਕੇ ਆਉਂਦਾ। ਚਲੋ ਆਪਾਂ ਉਹਨਾਂ ਦਾ ਧੰਨਵਾਦ ਕਰਨ ਜਿਹੜਾ ਸਾਡੇ ਵਾਸਤੇ ਇੰਨਾ ਹੀ ਕਰੀ ਜਾਂਦੇ ਆ।
ਪ੍ਰਧਾਨ ਜੀ, ਜਿਹੜੀ ਸਰਕਾਰ ਹੈ, ਡੀਸੀ ਦਫ਼ਤਰ ਹੈ, ਇੱਕ ਪ੍ਰਬੰਧ ਹੈ ਜ਼ਿਲ੍ਹੇ ਦਾ, ਉਹਨਾਂ ਦਾ ਫਰਜ਼ ਕੀ ਬਣਦਾ?
ਹਾਂਜੀ, ਉਹਨਾਂ ਦਾ ਫਰਜ਼ ਇਹ ਬਣਦਾ ਵੀ ਆ ਕੇ ਸਾਰ ਲੈਣੀ ਸਾਰ।
ਜੀ
ਬਾਕੀ ਜਿਹੜੇ ਜਿਹੜੇ ਹਾਰੇ ਐਮਐਲਏ ਨੇ ਸਾਡੀ ਸਾਰ ਉਹ ਵੀ ਲਈ ਜਾਂਦੇ ਨੇ, ਜਿਹੜੇ ਜਿੱਤੇ ਨੇ ਉਹਨਾਂ ਸਾਡੀ ਆ- ਅੱਜ ਤੱਕ ਸਾਰ ਨਹੀਂ ਲਈ।
ਜੀ।
ਡੀਸੀ ਦਾ ਤਾਂ ਹੱਕ ਬਣਦਾ ਆ ਇੱਕ ਵਾਰ ਪੁੱਛਣਾ ਸਾਨੂੰ, ਦੇ ਇੱਕ ਵਾਰ ਵੀ ਨਹੀਂ ਇੱਥੇ ਆਇਆ ਸਾਨੂੰ ਪੁੱਛਣ ਵਾਸਤੇ ਵੀ ਤੁਸੀਂ ਤੁਸੀਂ ਸਾਡੇ ਅਹ, ਰਣਵੀਰ ਸਿੰਘ ਭੁੱਲਰ ਜੀ।
ਤੁਹਾਡਾ ਐਮਐਲਏ ਭਾਈ ਸਾਹਿਬ ਕੌਣ ਹੈ? ਉਹ ਆਇਆ ਸੀਗਾ?
ਆਇਆ ਸੀ ਜਦੋਂ ਹੜ੍ਹ ਆਉਣ ਤੋਂ ਪਹਿਲੇ, ਹੁਣ ਨਹੀਂ ਆਇਆ, ਬਾਅਦ ਚ ਨਹੀਂ ਆਇਆ।
ਸੁੱਕੇ ਜਾਇਆ ਸੀ, ਪਾਣੀ 'ਚ ਕਿਉਂ ਨਹੀਂ ਆਉਂਦਾ?
ਉਹ ਕਿਉਂ ਸ਼ਾਇਦ ਹੁਣ ਡਰ ਵਜਨ ਦਾ ਜ਼ਿਆਦਾ, ਸ਼ਾਇਦ ਕਹਿੰਦਾ ਮੈਂ ਡੁੱਬ ਨਾ ਜਾਵਾਂ, ਇਸ ਕਰਕੇ ਉਹ ਨਹੀਂ ਆਇਆ ਇੱਥੇ।
ਹੂੰ। ਹੋਰ ਕੋਈ ਅਫਸਰ ਨੇ ਪਹੁੰਚ ਕੀਤੀ ਤੁਹਾਡੇ ਪਿੰਡ ਤੱਕ ਹੁਣ?
ਫਿਲਹਾਲ ਤਾਂ ਕਿਸੇ ਨੇ ਕੀਤੀ।
ਇਹ ਫਿਰ ਅਫਸਰ ਪ੍ਰਬੰਧ ਫਿਰ ਹੈ ਕਿਵੇਂ ਹੈ?
ਬਿਲਕੁਲ ਬੇਕਾਰ ਹੈ।
ਜੀ।
ਸਰਪੰਚ ਸਾਹਿਬ ਮੇਰੇ, ਸਾਡਾ ਸਰਪੰਚ ਸਾਹਿਬ ਆ, ਉਹਨੂੰ ਫੋਨ ਕਰਦੇ ਆ ਤੁਹਾਡਾ ਜਿਵੇਂ ਕੱਲ ਸਾਡਾ ਸੱਠ ਘੰਟਾ ਫੀਡ ਆਇਆ ਸੀ, ਅਸੀਂ ਇੱਥੋਂ ਬੜੀ ਮੁਸ਼ਕਲ ਨਾਲ ਗਏ, ਇੱਥੋਂ ਪਾਣੀ 'ਚ ਲੰਘ ਕੇ ਪੈਦਲ ਗਏ, ਫਿਰ ਬੀਐਸ ਬੇੜੀ ਲਈ, ਬੇੜੀ ਤੇ ਫਿਰ ਇੱਥੋਂ ਕਿਲੋਮੀਟਰ ਅਸੀਂ ਬੇੜੀ ਤੇ ਗਏ, ਉੱਥੇ ਬੰਨ ਤੇ ਗਏ, ਉੱਥੋਂ ਕਿ- ਕਿਸੇ ਤੋਂ ਟਰੈਕਟਰ ਮੰਗਿਆ, ਫਿਰ ਅਸੀਂ ਰਾਤ ਫੀਡ ਲੈ ਕੇ ਰਾਤ ਨੌ ਵਜੇ ਆਏ ਘਰ।
ਜੀ। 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 ਜੀ।
ਇਸ ਕਰਕੇ ਪ੍ਰਸ਼ਾਸਨ ਦਾ ਹੱਕ ਬਣਦਾ ਹੈ ਆਪਦੀ ਪਰਸਨਲ ਬੇੜੀ ਤੇ ਜਾਂ ਅਮ, ਇਹ ਅਗਰ ਬੂਟ ਤੇ ਸਾਡੇ ਪਿੰਡ ਤੱਕ ਫੀਡ ਪਹੁੰਚਦਾ ਕਰਦੇ ਫਿਰ ਸਾਨੂੰ ਠੀਕ ਸੀ। ਬ- ਬਹੁਤ ਜ਼ਿਆਦਾ ਪਹਿਲਾਂ ਤਾਂ ਅਸਾਂ ਵੈਸੇ ਹੀ ਪਰੇਸ਼ਾਨ ਹੈ, ਦੂਜਾ ਜਦੋਂ ਇਸ ਤਰ੍ਹਾਂ ਫੋਨ ਉੱਪਰੋਂ ਆ ਜਾਂਦਾ ਹੈ, ਫਿਰ ਸਾਨੂੰ ਜਾਣਾ ਪੈਂਦਾ ਕਿਉਂਕਿ ਸਾਡੇ ਮਾਲ ਡੰਗਰ ਭੁੱਖਾ ਮਰਦਾ ਵਾ ਇੱਥੇ।
ਜੀ ਜੀ ਪ੍ਰਧਾਨ ਜੀ, ਪਾਣੀ ਜਿਹੜਾ ਜਿਵੇਂ ਤੁਹਾਡੇ ਪਿੰਡ 'ਚ ਬਾਹਰ ਬਹੁਤ ਜ਼ਿਆਦਾ ਚੜਿਆ ਹੋਇਆ, ਪਾਣੀ ਚੜਿਆ ਹੁਣ ਕਿ ਹੁਣ ਲੱਥਿਆ?
ਨਹੀਂ, ਇਹ ਦੋ ਦਿਨ ਦੇ ਇੱਕੇ ਥਾਂ ਤੇ ਖੜਾ, ਚੜ੍ਹਿਆ ਨਾ ਲੱਥਾ ਇੱਕੇ ਥਾਂ।
ਕਿੰਨੇ ਕੁ ਫੁੱਟ ਹੈਗਾ?
ਇਹ ਟਾਈਮ ਸਾਡੇ ਘਰ ਦਾ ਅੱਠ ਫੁੱਟ ਦੇ ਤਕਰੀਬਨ, ਸੱਤ ਫੁੱਟ ਅੱਠ ਫੁੱਟ ਦੇ ਤਕਰੀਬਨ ਹੈਗਾ।
ਸੱਤ ਅੱਠ ਫੁੱਟ।
ਹਾਂਜੀ।
ਸੋ ਪ੍ਰਧਾਨ ਜੀ, ਜਿਸ ਤਰ੍ਹਾਂ ਆਪਾਂ ਜਾਨੀ ਮਾਲੀ ਨੁਕਸਾਨ ਦੀ ਗੱਲ ਕਰੀਏ, ਤੁਹਾਡਾ ਜਿਹੜਾ ਪਿੰਡ ਹੈ ਜਾਂ ਹੋਰ ਆਸੇ-ਪਾਸੇ ਜਾਨੀ ਮਾਲੀ ਨੁਕਸਾਨ ਕਿੰਨਾ ਕੁ ਹੋਇਆ?
ਸਾਡੇ ਹਾਲ ਫਿਲਹਾਲ ਤਾਂ ਜੋ ਜੈਸੇ ਜਿਵੇਂ ਮਨ ਬਜ਼ੁਰਗ ਬੰਦੇ ਸੀ ਉਹ ਅਸੀਂ ਬਾਹਰ ਕੱਢਦੇ ਸੀ, ਤੇ ਕੁਛ ਕੁ ਸਾਡੇ ਪਿੰਡ ਦੇ ਜਿਵੇਂ ਸੌ ਕੁ ਡੰਗਰ ਉਹ ਵੀ ਬਾਹਰ ਕੱਢਦੇ ਸੀ, ਤੇ ਬਾਕੀ ਇਸ ਤਰ੍ਹਾਂ ਸਾਡੇ ਨੁਕਸਾਨ, ਬਾਕੀ ਜੋ ਵੀ ਹੈਗੇ ਨੇ, ਜੋ- ਜਿਹੜੇ ਵੀ ਰਹਿੰਦੇ ਉਹ ਜੂਨ ਹੀ ਭੁਗਤਦੇ ਪਏ ਇਸ ਟਾਈਮ।
ਜੀ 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 ਇਹ ਹੁਣ ਬਜ਼ੁਰਗ ਜਿਹੜੇ ਸੀ ਤੁਹਾਡੇ ਪਿੰਡ ਦੇ ਸੀਗੇ, ਪਾਸੇ ਕੀਤੇ ਇੱਥੋਂ?
ਉਹ ਪਾਸੇ ਕਿਤੇ ਕੁਛ ਵੀ ਹੋ ਸਕਦਾ, ਕਿਉਂਕਿ ਦਵਾਈ ਵੀ ਚੱਲਦੀ ਕਈਆਂ ਦੀ, ਕਈਆਂ ਦੇ ਆਪਰੇਸ਼ਨ ਹੋਏ ਆ, ਕੋਈ ਦੇ ਕੀ ਹੋਇਆ, ਕੋਈ ਉਹ ਇੱਥੇ ਫਿਰ
ਭਰਾ ਜੀ, ਇੱਕ ਮੈਂ ਸਵਾਲ ਕਰਦਾ ਵੀ ਰਿਸਕ ਵਾਲੀ ਬੜੀ ਵੱਡੀ ਗੱਲ ਹੈ, ਜਿਵੇਂ ਤੁਸੀਂ ਵਿੱਚ ਬੈਠੇ ਹੋ, ਪਾਣੀ ਜੇ ਛੇ ਸੱਤ ਫੁੱਟ ਯਕਦਮ ਪਾਣੀ ਵੱਧ ਜਾਂਦਾ, ਫਿਰ ਤੁਹਾਡੇ ਲੋਕ ਕਿੱਥੇ ਜਾਣਗੇ?
ਫਿਰ ਰੱਬ ਕੋਲ ਜਾਵਾਂਗੇ, ਫਿਰ ਸਾਨੂੰ ਹੋਰ ਕੋਈ ਉਮੀਦ ਨਹੀਂ ਹੈਗੀ।
ਵੇਖੋ ਭਾਈ ਸਾਹਿਬ ਪ੍ਰਧਾਨ ਜੀ ਕਹਿੰਦੇ ਨੇ ਵੀ ਜੇ ਪਾਣੀ ਯਕਦਮ ਵੱਧਦਾ ਹੈ ਤੇ ਲੋਕ ਇੱਥੋਂ ਦੇ ਰੱਬ ਕੋਲ ਹੀ ਜਾਣਗੇ। ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਹੋਰ ਤੁਸੀਂ ਹੁਣ ਜਿਹੜੇ ਲੋਕ ਸੇਵਾਵਾਂ ਕਰਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਜਿਹੜੇ ਸੇਵਾ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਆ ਕੇ ਤੇ ਬਾਂਹ ਫੜੀ ਹੈ, ਕਿਉਂਕਿ ਸਾਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਪ੍ਰਸ਼ਾਸਨ ਕੁਝ ਲੈ ਕੇ ਆਉਂਦਾ ਹੈ, ਉਹਨਾਂ ਪਹਿਲੇ ਆ- ਆਪ ਦੇ ਜਿਹੜੇ ਬੰਦੇ ਨੇ ਆਗੂ ਬੰਦੇ ਉਹਨਾਂ ਕੋਲ ਆਉਣਾ ਹੈ, ਫਿਰ ਆ ਕੇ ਸਰਪੰਚ ਨੂੰ ਕਰਨਾ ਹੈ, ਸਰਪੰਚ ਨੇ ਆ ਕੇ ਇੱਥੇ ਵੰਡਣਾ ਪਹਿਲੇ, ਫਿਰ ਪਿੰਡ ਵਾਲੇ ਸਰਪੰਚ ਨੂੰ ਗਾਲੀ ਕੱਢਣ ਲੱਗਿਆ।
ਜੀ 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 ਹਾਂਜੀ
ਇਹਨਾਂ ਨੇ ਜੋ ਸਾਨੂੰ ਮਿਲਣਾ ਉਹ ਹੀ ਦੇਣਾ ਨਾ।
ਜੀ ਜੀ
ਜਿਵੇਂ ਸਾਡੇ ਪਿੰਡ ਦੇ ਇੱਥੇ ਹੈਗੇ ਆ ਇੱਕ ਸੌ ਸਤਵੰਜਾ ਕੁ ਡੰਗਰ ਹੈਗੇ ਆ ਫਿਲਹਾਲ, ਜਿਵੇਂ ਸਾਡੇ ਪੰਜਾਹ ਸੱਠ ਗੱਟਾ ਫੀਡ ਆਇਆ ਸੀ, ਪੰਜਾਹ ਗੱਟਾ, ਉਹ ਇਹ ਮੰਨ ਕੇ ਚਲੋ ਅਠਾਰਾਂ ਕਿਲੋ ਪਰ ਪਸ਼ੂ ਨੂੰ ਅਸੀਂ ਸਵੇਰੇ ਸਵੇਰੇ ਵੰਡਤਾ ਸੀ ਇੱਥੇ।
ਜੀ ਜੀ ਹਾਂਜੀ ਜੀ ਪ੍ਰਧਾਨ ਜੀ, ਪਾਣੀ ਦੀ ਸਪੀਡ ਬਹੁਤ ਲੱਗ ਰਹੀ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਪ੍ਰਧਾਨ ਜੀ, ਹੋਰ ਜਿਸ ਤਰ੍ਹਾਂ ਤੁਹਾਡੇ ਗੁਰਦੁਆਰਾ ਸਾਹਿਬ ਨੇੜੇ ਹੈਗਾ, ਉਹਨੂੰ ਕੋਈ ਨੁਕਸਾਨ ਹੋਇਆ?
ਉਹਨੂੰ ਨੁਕਸਾਨ ਇਹ ਗੁਰੂ ਮਹਾਰਾਜ ਨੇ ਦੂ- ਦੂਸਰੀ ਮੰਜ਼ਿਲ ਉੱਪਰ ਰੱਖਤਾ ਸੀ।
ਅੱਛਾ, ਉਹਦਾ ਪ੍ਰਕਾਸ਼ ਉੱਪਰ ਲੈ ਗਏ ਹੈਗੇ।
ਹੂੰ ਉੱਪਰ ਕਰਤਾ ਸੀ।
ਠੀਕ ਹੈ, ਬਾਕੀ ਬਸ ਸੇਫ ਹੈ ਸਾਰਾ ਕੁਝ?
ਸਾਰਾ ਕੁਝ ਸੇਫ ਹੈ ਜੀ।
ਠੀਕ ਹੈ। ਸੋ ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਵੀ ਪਿੰਡ ਨਿਹਾਲੇ ਵਾਲੇ ਦਾ ਜਿਹੜਾ ਬਿਲਕੁਲ ਪੂਰਾ ਦ੍ਰਿਸ਼ ਇੱਕ ਵਾਰੀ ਵਿਖਾ ਦਿਓ ਵੀ ਘਰ ਕਿਸ ਤਰ੍ਹਾਂ ਡੁੱਬੇ ਹੋਏ ਨੇ, ਪਿੰਡ ਕਿਸ ਤਰ੍ਹਾਂ ਡੁੱਬਿਆ, ਪੂਰਾ ਇੱਕ ਵਾਰੀ ਕੈਮਰਾ ਘੁਮਾ ਦਿਓ ਕੈਮਰਾਮੈਨ ਜੀ। ਵੇਖੋ ਚਾਰ ਚਫੇਰੇ ਤਸਵੀਰਾਂ ਨਿਹਾਲੇ ਵਾਲਾ, ਬਾਰਿਸ਼ ਪੈਂਦੀ ਹੈ। ਭਰਾ ਜੀ ਇੱਕ ਵਾਰੀ ਉਧਰ ਗਏ ਸੀਗੇ ਜਿੱਥੇ ਸੰਸਥਾ ਨੇ ਸਮਾਨ ਸਮੂਨ ਦੇਣੇ ਸ਼ੁਰੂ ਕੀਤੇ ਸੀ, ਆਪਣੇ ਪਿੰਡ ਵਿੱਚ ਆ ਚੁੱਕੇ ਹੈਗੇ ਨੇ, ਪਿੰਡ 'ਚ ਵੜ ਚੁੱਕੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਜੀ, ਚਾਰ ਚਫੇਰੇ ਇੱਕ ਵਾਰੀ ਕੈਮਰਾ ਵਿਖਾ ਦਿਓ, ਘੁਮਾ ਦਿਓ ਕੈਮਰਾ ਪੂਰਾ। ਵੇਖੋ ਇਧਰ ਚਾਰ ਚਫੇਰੇ ਪਾਣੀ ਹੀ ਪਾਣੀ ਦਿਖਦਾ ਤੁਹਾਨੂੰ। ਇਹ ਇਲਾਕਾ ਹੈਗਾ ਸਰਹੱਦੀ ਇਲਾਕਾ ਫਿਰੋਜ਼ਪੁਰ ਦਾ ਨਿਹਾਲੇ ਵਾਲਾ ਦੁਲਚੀ ਕੇ ਏਰੀਆ ਪੈਂਦਾ ਹੈ। ਸੋ ਅਗਲਾ ਪਿੰਡ ਇੱਕ ਹੈਗਾ ਸੀਗਾ ਕਾਲੂ ਵਾਲਾ ਪਿੰਡ, ਜਿਹੜਾ ਕਹਿੰਦੇ ਬਿਲਕੁਲ ਉਹ ਪਿੰਡ ਹੀ ਖਤਮ ਹੋ ਚੁੱਕਿਆ, ਪਿੰਡ ਉੱਥੋਂ ਉਠਾ ਕੇ ਪ੍ਰਸ਼ਾਸਨ ਨੇ ਪਾਸੇ ਕਰ ਦਿੱਤਾ ਹੈ। ਸੋ ਪਾਣੀ ਦਾ ਜਿਹੜਾ ਵਹਾਅ ਹੈਗਾ ਹਾਲੇ ਵੀ ਬਹੁਤ ਤੇਜ਼ ਹੈਗਾ, ਪਾਣੀ ਦੇ ਵਧਣ ਦੇ ਚਾਂਸ ਚਾਂਸ ਹੋਰ ਹੈਗੇ ਨੇ।
ਸੋ ਕੈਮਰਾਮੈਨ ਜੀ, ਤੁਹਾਡੇ ਪਿੱਛੇ ਇੱਕ ਬੇੜੀ ਆ ਰਹੀ ਲੋਕਾਂ ਨੂੰ ਲੈ ਕੇ, ਉਹ ਵੀ ਇੱਕ ਵਿਖਾ ਦਿਓ ਬੇੜੀ। ਉਹ ਪਿੱਛੇ ਦੋਸਤੋ ਤੁਸੀਂ ਦੇਖ ਸਕਦੇ ਹੋ, ਪਿੱਛੇ ਜਿਹੜੇ ਲੋਕ ਨੇ ਉਹ ਵੀ ਕੋਈ ਰਾਹਤ ਸਮੱਗਰੀ ਲੈ ਕੇ ਪਿੰਡ ਦੇ ਵੱਲ ਨੂੰ ਲੈ ਕੇ ਆ ਰਹੇ ਨੇ। ਥੋੜੀ ਜ਼ੂਮ ਕਰਕੇ ਵਿਖਾ ਦਿਓ, ਜ਼ੂਮ ਕਰਕੇ ਵਿਖਾ ਦਿਓ। ਬੇੜੀ ਦੇ ਉੱਪਰ ਸਮਾਨ ਵਗੈਰਾ ਆਪਣੀ ਸਮੱਗਰੀ ਲੈ ਕੇ ਆ ਰਹੇ ਨੇ ਜਿਹੜੀ ਮਦਦ ਪਿੱਛੋਂ ਮਿਲੀ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਿਰੋਜ਼ਪੁਰ ਸਰਹੱਦੀ ਇਲਾਕਾ ਨਿਹਾਲੇ ਵਾਲਾ। ਸੋ ਇੱਕ ਵੀਰ ਜੀ, ਤੁਸੀਂ ਗੱਲ ਕਹਿਣੀ ਨਹੀਂ ਭੁੱਲ ਗਏ, ਜ਼ਮੀਨਾਂ ਜਿਹੜੀਆਂ ਕੱਚੀਆਂ ਨੇ ਜਾਂ ਉਹਨਾਂ ਦੀ ਗਰਦਾਵਰੀਆਂ ਟੁੱਟੀਆਂ ਸੀ, ਕੀ ਕੀ ਕਹਿੰਦੇ ਹੋ?
ਮੇਰੀ ਸਾਨੂੰ ਤਾਂ ਕੁਛ ਸਾਨੂੰ ਜ਼ਿਆਦਾ ਸਾਨੂੰ ਰਾਸ਼ਨ ਪੱਤੇ ਦੀ ਲੋੜ ਕੋਈ ਨਹੀਂ, ਸਾਨੂੰ ਸਾਡੀ ਜ਼ਮੀਨਾਂ ਪੱਕੀਆਂ ਹੋ ਜਾਣ ਬਸ ਸਾਡੇ ਸਾਰਾ ਅਸੀਂ ਸਮਝ ਲਓ ਜੱਗ ਹੀ ਜਿੱਤ ਲਿਆ।
ਜੀ ਜੀ ਜੀ
ਸਾਡੀ ਜ਼ਮੀਨ
ਤੁਸੀਂ ਪਹੁੰਚ ਕੀਤੀ ਸੀ ਕਿ ਡੀਸੀ ਆਫਿਸ?
ਦੋ ਹਜ਼ਾਰ ਨੌ ਚ ਟੁੱਟੀਆਂ ਸੀ ਗਰਦੌਰੀਆਂ ਸਾਡੀਆਂ, ਉਦੋਂ ਦੇ ਅਸੀਂ ਬਸ ਚੱਕਰ ਹੀ ਲਾਉਂਦੇ ਪਏ, ਚੱਕਰ ਹੀ ਲਾਉਣੇ ਪਏ, ਅੱਜ ਤੱਕ ਸਾਡੀ ਕਿਸੇ ਪ੍ਰਸ਼ਾਸਨ ਨੇ ਬਾਂਹ ਹੀ ਨਹੀਂ ਫੜੀ।
ਜੀ ਜੀ ਜੀ
ਸਾਡੀ ਜ਼ਮੀਨਾਂ ਪੱਕੀਆਂ ਹੋ ਜਾਣ, ਸਾਨੂੰ ਮੰਨ ਕੇ ਚੱਲ ਕੁਛ ਕੁਛ ਨਾ ਕੋਈ ਮੁਆਵਜ਼ਾ ਤਾਂ ਮਿਲ ਹੀ ਜਾਇਆ ਕਰੇਗਾ।
ਜੀ ਜੀ
ਫਸਲ ਸਾਡੀ ਡੁੱਬ ਜਾਏ, ਸਾਨੂੰ ਕੋਈ ਦੋ ਚਾਰ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਜਿੰਨਾ ਹੀ ਸਰਕਾਰ ਨੂੰ ਸਾਨੂੰ ਮੁਆਵਜ਼ਾ ਤਾਂ ਮਿਲ ਜਾਇਆ ਕਰੇਗਾ।
ਤੁਹਾਨੂੰ ਦੋ ਹਜ਼ਾਰ ਤੇਈ ਦਾ ਮੁਆਵਜ਼ਾ ਮਿਲਿਆ ਤੇ ਹੁਣ ਕੀ ਹੁਣ ਮਿਲੂ?
ਇੱਕ ਰੁਪਇਆ ਨਹੀਂ ਮਿਲਿਆ ਸਾਨੂੰ। ਨਹੀਂ ਜੀ ਨਹੀਂ, ਅਸੀਂ ਪ੍ਰਸ਼ਾਸਨ ਦੇ ਇਹ ਉਮੀਦ ਰੱਖਦੇ ਹੀ ਨਹੀਂ ਸਾਨੂੰ ਮੁਆਵਜ਼ਾ।
ਭਗਵੰਤ ਮਾਨ ਤਾਂ ਕਹਿੰਦਾ ਮੈਂ ਸਭ ਕੁਝ ਦਊਂਗਾ।
ਨਹੀਂ ਨਹੀਂ ਨਹੀਂ, ਉਹ ਤਾਂ ਉਹ ਤਾਂ ਮੈਨੂੰ ਗੱਲ ਸੁਣੋ, ਸਾਡਾ ਅਸੀਂ ਨਾ ਮੁ- ਮੁਰਗੀਆਂ ਰੱਖਦੇ, ਨਾ ਅਸੀਂ ਬੱਕਰੀ ਰੱਖਦੇ, ਨਾ ਅਸੀਂ ਕੋਈ ਹੋਰ ਰੱਖਦੇ।
ਜੀ ਜੀ ਜੀ
ਤੇ ਸਾਡੇ ਕੋਲ ਬੱਕਰੀ ਮਰੇਗੀ ਜਾਂ ਮੁਰਗੀ ਮਰੇਗੀ ਤਾਂ ਹੀ ਸਾਨੂੰ ਮੁਆਵਜ਼ਾ ਮਿਲੇਗਾ।
ਜੀ ਜੀ
ਉਹ ਅਸੀਂ ਰੱਖੀਆਂ ਨਹੀਂ ਆ, ਕਿਉਂਕਿ ਸਾਡੇ ਕੋਲ ਅਸੀਂ ਜ਼ਿਮੀਂਦਾਰ ਬੰਦੇ ਆ, ਸਾਡੇ ਕੋਲ ਜ਼ਮੀਨ ਹੈਗੀ ਏ, ਸਾਡੀ ਫਸਲ ਡੁੱਬੀ, ਸਾਨੂੰ ਸਾਡੀ ਜ਼ਮੀਨ ਕੱਚੀ ਏ, ਤਾਂ ਹੀ ਸਾਨੂੰ ਮੁਆਵਜ਼ਾ ਮਿਲਣਾ ਹੈ, ਮ- ਮਿਲਣਾ ਨਹੀਂ ਸਾਨੂੰ ਹੁੰਦਾ। ਇਹ ਕਹਿੰਦੇ ਤੁਹਾਡੀ ਗਰਦੌਰੀਆਂ ਨਹੀਂ ਹੈਗੀਆਂ।
ਠੀਕ ਹੈ, ਠੀਕ ਹੈ।
ਤੇ ਸਾਡੀ ਜ਼ਮੀਨ ਪੱਕੀ ਹੋ ਜਾਵੇ, ਮੰਨ ਕੇ ਚੱਲ ਸਾਨੂੰ ਕੁਛ ਨਾ ਕੁਛ ਮੁਆਵਜ਼ਾ ਤਾਂ ਮਿਲ ਜਾਇਆ ਕਰੇ। ਅਸੀਂ ਕੋਈ ਮੰਨ ਕੇ ਚੱਲ ਮੰਨ ਅੱਜ ਝੋਨਾ ਡੁੱਬ ਗਿਆ, ਮੰਨ ਝੋਨਾ ਡੁੱਬ ਗਿਆ, ਅ- ਅੱਜ ਤੋਂ ਇਸ ਤੋਂ ਬਾਅਦ ਅਪ੍ਰੈਲ ਚ ਜਦ ਕਣਕ ਵੱਢੀ ਨਹੀਂ ਜਦ ਮੰਨ ਕੇ ਇਸ ਤੋਂ ਦਸ ਮਹੀਨੇ ਚ ਕੱਢਣੇ ਆ।
ਹੂੰ ਜੀ ਜੀ
ਤੁਹਾਨੂੰ ਪਤਾ ਵੀ ਜ਼ਿਮੀਂਦਾਰ ਤਾਂ ਆਪਣੀ ਫਸਲ ਨਾਲ ਹੀ ਸਾਡੀ ਫਸਲ ਹੀ ਡੁੱਬ ਗਈ। ਅਸੀਂ ਹੁਣ ਸਾਨੂੰ ਇਹ ਚਿੰਤਾ ਹੈ ਵੀ ਅਸੀਂ ਦਸ ਮਹੀਨੇ ਕਿਸ ਤਰ੍ਹਾਂ ਕੱਢਾਂਗੇ, ਕਿਉਂਕਿ ਜੇਬਾਂ ਖਾਲੀ।
ਜੀ ਹੂੰ
ਤੁਹਾਨੂੰ ਪਤਾ ਜ਼ਿਮੀਂਦਾਰ ਤਾਂ ਪਹਿਲੇ ਮਰਿਆ ਹੈ, ਸਾਡੇ ਪੱਲੇ ਕੱਖ ਨੀ ਗਾ।
ਓਕੇ ਓਕੇ
ਤੇ ਸਾਨੂੰ ਕੁਛ ਮੁਆਵਜ਼ਾ ਮਿਲ ਜਾਂਦਾ, ਜਿਵੇਂ ਮੇਰੇ ਮੇਰੇ ਵੀਹ ਕਿੱਲੇ ਜ਼ਮੀਨ ਹੈ, ਉਹ ਦਸ ਹਜ਼ਾਰ ਦੇ ਹਿਸਾਬ ਨਾਲ ਮਿਲ ਜਾ, ਮੰਨ ਕੇ ਚੱਲ ਮੋਟੇ ਚ ਪ- ਬੰਦੇ ਤਾਂ ਜ਼ਿਆਦਾ ਨੇ, ਸਰਕਾਰ ਉਹਨੇ ਦੇਣੇ ਵੀ ਨਹੀਂ। ਮੰਨ ਕੇ ਵੀਹ ਹਜ਼ਾਰ ਪੱਚੀ ਹਜ਼ਾਰ ਮਿਲ ਜਾਏ ਸਾਨੂੰ, ਮੰਨ ਕੇ ਦੋ ਚਾਰ ਮਹੀਨੇ ਸਾਡੇ ਲੰਘ ਜਾਣਗੇ ਉਹਦੇ ਨਾਲ।
ਠੀਕ ਹੈ, ਠੀਕ ਹੈ ਜੀ।
ਬਾਕੀ ਸਾਨੂੰ ਪ੍ਰਸ਼ਾਸਨ ਤੋਂ ਉਮੀਦ ਨਹੀਂ ਕਿ ਸਾਨੂੰ ਮੁਆਵਜ਼ਾ, ਸਾਡੀ ਜ਼ਮੀਨ ਪੱਕੀ ਹੋ ਜਾਵੇ, ਸਾਨੂੰ ਜਿਹੜਾ ਪ- ਸੈਂਟਰ ਤੋਂ ਮੁਆਵਜ਼ਾ ਆਇਆ ਸਾਨੂੰ ਮਿਲ ਜਾਏ, ਚੱਲ ਸਾਡੇ ਕੋਲ ਦੋ ਚਾਰ ਚਾਰ ਮਹੀਨੇ ਲੰਘ ਤਾਂ ਜਾਣਗੇ, ਕਿਉਂਕਿ ਜ਼ਿਮੀਂਦਾਰ ਵੀਹ ਕਿੱਲੇ ਮੇਰੇ ਜ਼ਮੀਨ ਮੇਰੇ ਕੋਲ ਦਿਹਾੜੀ ਤੋਂ ਨਹੀਂ ਨਹੀਂ।
ਜੀ ਠੀਕ ਹੈ, ਹੂੰ ਠੀਕ ਹੈ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੈਣ ਕੀ ਹਾਲ ਚਾਲ ਹੈ? ਤੁਸੀਂ ਪਾਣੀ ਦੇ ਵਿੱਚ ਫਸ ਚੁੱਕੇ ਹੋ ਬੜੇ ਦਿਨਾਂ ਤੋਂ, ਕਿਵੇਂ ਠੀਕ ਹੈ?
ਠੀਕ ਹੈ, ਪਾਣੀ ਦੇ ਡੁੱਬੇ ਹੀ ਪਏ ਆ ਹੁਣ।
ਹਾਂ, ਡੁੱਬੇ ਪਏ ਹੋ। ਕਿਵੇਂ ਤੁਹਾਡੇ?
ਹਾਂ, ਨਾ ਸਾਨੂੰ ਨਾ ਸਾਨੂੰ ਦਵਾਈਆਂ ਮਿਲਦੀਆਂ ਨੇ, ਹਾਂ, ਨਾ ਸਾਡੀ ਤੇ ਪੈਲੀਆਂ ਪੱਕੀਆਂ ਹੋਣੀਆਂ ਚਾਹੀਦੀਆਂ, ਨਾ ਸਾਨੂੰ ਮੁਆਵਜ਼ੇ ਮਿਲਦੇ ਨੇ।
ਜੀ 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 ਭੈਣੇ ਕੋਈ ਅਫਸਰ ਜਾਂ ਡੀਸੀ ਤੁਹਾਡੀ ਸ- ਸੁਰ ਪਤਾ ਲੈਣ ਆਇਆ ਕੋਈ?
ਹਾਂ, ਨਹੀਂ, ਕੋਈ ਨਹੀਂ ਆਇਆ।
ਕਿਉਂ ਨਹੀਂ ਭੈਣੇ, ਕਿਉਂ ਨਹੀਂ ਆਉਂਦੇ?
ਹੁਣ ਉਹਨਾਂ ਨੂੰ ਪਤਾ ਕੀ ਪਤਾ ਹੁਣ ਕਿਉਂ ਨਹੀਂ ਆਏ ਸਾਡੇ ਮਨੇ।
ਭੈਣੇ ਤੁਹਾਡੇ ਹੀ ਟੈਕਸ ਦੇ ਨਾਲ ਉਹ ਤਨਖਾਹਾਂ ਲੈਂਦੇ ਨੇ ਲੱਖਾਂ ਰੁਪਏ, ਕਿਉਂ ਨਹੀਂ ਆਉਂਦੇ ਫਿਰ?
ਆਉਣਾ ਚਾਹੀਦਾ, ਹੁਣ ਡੁੱਬੇ ਪਏ ਆ ਅਸੀਂ।
ਹੂੰ ਕੋਈ ਦਵਾਈਆਂ ਨਹੀਂ ਆਈਆਂ, ਕੁਛ ਨਹੀਂ ਆਇਆ?
ਹਾਂ, ਨਾ ਦਵਾਈਆਂ ਵੀ ਕੋਈ ਨਹੀਂ ਆਈਆਂ ਸਾਡੇ ਮਨੇ।
ਹੋਰ ਸਹਾਇਤਾ ਦੀ ਕੀ ਲੋੜ ਹੈ ਤੁਹਾਨੂੰ?
ਸਹਾਇਤਾ ਸਾਨੂੰ ਰਾਸ਼ਨ ਮਾੜਾ ਮੋਟਾ ਮਿਲ ਹੀ ਜਾਂਦਾ, ਹੋਰ ਕੁਛ ਵੀ ਨਹੀਂ। ਉਹ ਵੀ ਹਵਨ ਆਇਆ ਅੱਜ
ਜੀ ਜੀ ਪਸ਼ੂਆਂ ਵਾਸਤੇ?
ਇੱਥੇ ਆਉਂਦਾ ਹੀ ਨਹੀਂ, ਕੋਈ ਪੁੱਛਦਾ ਹੀ ਨਹੀਂ ਸਾਨੂੰ।
ਪਸ਼ੂਆਂ ਵਾਸਤੇ ਕੋਈ ਨਹੀਂ ਆ ਸਰਕਾਰੋਂ। ਹੁਣ ਅੱਜ ਸਵੇਰੇ ਥੋੜਾ ਥੋੜਾ ਦਿੱਤਾ ਨੇ।
ਜੀ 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 ਭੈਣੇ ਤੂੰ ਕੀ ਕਹਿ ਰਹੀ ਹੈ, ਤੁਹਾਡਾ ਕੀ ਨਾਮ ਹੈ?
ਹਾਂ, ਹੋਰ ਕੋਈ ਨਹੀਂ।
ਮੇਰਾ ਨਾਂ ਰਾਜ ਕੌਰ।
ਰਾਜਕੌਰ ਭੈਣੇ ਕੀ ਕਹਿੰਦੀ ਹੈ ਪ੍ਰਸ਼ਾਸਨ ਨੂੰ ਤੁਸੀਂ ਜਿਵੇਂ ਫਸੇ ਹੋ?
ਮੈਂ ਤਾਂ ਕਹਿੰਦੀ ਸਾਡੀ ਜ਼ਮੀਨਾਂ ਪੱਕੀਆਂ ਹੋ ਜਾਣ ਤੇ ਸਾਨੂੰ ਪੈਸਾ ਮਿਲਣਾ ਚਾਹੀਦਾ,
ਹਾਂ ਹਾਂ ਥੋੜੇ ਥੋੜੇ ਨੇੜੇ ਹੋ ਜਾਣ, ਥੋੜਾ ਨੇੜੇ ਹੋ ਜਾਣ।
ਮੁਆਵਜ਼ਾ ਮਿਲੇ।
ਮੁਆਵਜ਼ਾ ਮਿਲਣਾ ਚਾਹੀਦਾ।
ਮੁਆਵਜ਼ਾ ਮਿਲਣਾ ਚਾਹੀਦਾ ਹੈ।
ਹਾਂ,
ਠੀਕ ਹੈ। ਹੋਰ ਕੋਈ ਤੁਹਾਡੇ ਕੋਲ ਜਿਵੇਂ ਐਮਐਲਏ ਦੀ ਮੈਡਮ ਮੁੰਡੇ ਪਤਾ ਕਰਨੀ ਹੈ ਕੀ ਹਾਲ ਹੈ?
ਨਹੀਂ, ਕੋਈ ਨਹੀਂ ਇੱਥੇ ਆਇਆ, ਨਾ ਕੋਈ ਸਾਨੂੰ ਪੁੱਛਦਾ ਹੈ ਨਾ ਕੁਛ। ਅਸੀਂ ਆਪੇ ਦੇ
ਤੇ ਭੈਣੇ, ਉਹ ਵੋਟਾਂ ਵੇਲੇ ਤਾਂ ਤੁਹਾਡੇ ਕੋਲ ਆ ਜਾਂਦੀ ਨੇ ਉਹ ਜਿਹੜੇ ਐਮਐਲਏ ਦੀ ਮੈਡਮ ਆਉਂਦੀ ਨੇ।
ਵੋਟਾਂ ਵੇਲੇ ਅਸੀਂ ਜੀ ਪਈ ਦਾ, ਹੁਣ ਅਸੀਂ ਮਰੇ ਹੋਏ ਹਾਂ, ਹੁਣ ਅਸੀਂ ਮਰੇ ਹੋਏ ਆ ਇਸ ਟਾਈਮ।
ਹਾਂ,
ਉਹਨਾਂ ਵਾਸਤੇ
ਸਾਰ ਕਿਉਂ ਨਹੀਂ ਲੈਂਦੇ ਲੋਕ ਇਹ?
ਲੋਈ ਕੁਛ ਨਹੀਂ ਸਾਡਾ ਸੋਚਦੇ ਕੋਈ ਵੀ,
ਕਿਉਂ?
ਹਾਂ, ਸੋਚਣ ਤੇ ਫੇਰ ਹੀ ਏ।
ਸੋਚਣ ਤਾਂ ਫੇਰ ਹੀ ਏ।
ਤੁਹਾਡੇ ਕੋਲ ਕਦੋਂ ਆਣਗੇ ਫਿਰ ਐਮਐਲਏ?
ਪਤਾ ਨਹੀਂ ਆਵਣ ਦੇ ਕਿ ਨਹੀਂ ਆਵਣ ਦੇ, ਇੰਨਾ ਸਾਨੂੰ ਨਹੀਂ ਪਤਾ।
ਹਾਂ, ਡੋਬੇ ਬੈਠੇ
ਜੇ ਭੈਣੇ ਜੇ ਭੈਣੇ ਗੱਲ ਸੁਣ, ਪਾਣੀ ਹੋਰ ਵੱਧ ਜਾਂਦਾ ਹੈ ਰਾਤੋਂ ਰਾਤ, ਫਿਰ ਕੀ ਕਰੇਂਗੇ ਤੂੰ?
ਫਿਰ ਘਰੇ ਫਿਰਾਂਗੇ।
ਕੀ ਕਰਾਂਗੇ? ਆ ਚਾਚੇ ਹੋਣਾ ਦੇ ਘਰ ਬੈਠੇ ਆ, ਸਾਡੇ ਘਰ ਤਾਂ ਪਿੱਛੇ ਨੇ ਪਾਣੀ 'ਚ, ਪਾਣੀ ਸਾਡੇ ਘਰ ਬਹੁਤ ਪਿਆ ਹੋਇਆ।
ਤੁਹਾਡੇ ਪਾਣੀ ਜ਼ਿਆਦਾ ਹੋਰ ਜ਼ਿਆਦਾ?
ਹਾਂਜੀ, ਬਹੁਤ ਜ਼ਿਆਦਾ, ਸਾਡਾ ਘਰ ਪਿੱਛੇ ਆ ਸਾਰਿਆਂ ਤੋਂ।
ਜੇ ਪਾਣੀ ਜ਼ਿਆਦਾ ਆ ਜਾਂਦਾ, ਖਤਰੇ ਵਾਲੀ ਗੱਲ ਨਹੀਂ ਹੈਗੀ ਫਿਰ?
ਖਤਰਾ ਤਾਂ ਹੈ, ਹੁਣ ਸਾਰਾ ਸਮਾਨ ਇੱਥੇ ਦਾਦਾ ਜੀ ਦਾ ਘਰ ਹੈ, ਇੱਥੇ ਲਿਆਂਦਾ ਹੈ ਸਾਰਾ ਸਮਾਨ।
ਹਾਂ ਹਾਂ।
ਹਾਂਜੀ, ਤੇ ਸਾਡੇ ਪਸ਼ੂ ਬਾਹਰ ਕੱਢੇ ਹੋਏ ਨੇ, ਅਸੀਂ ਬੰਨ ਤੋਂ ਪਰੇ ਕਿਸੇ ਦੇ ਘਰੇ ਛੱਡੇ ਹੋਏ ਨੇ।
ਨਹੀਂ, ਇੱਕ ਗੱਲ ਹੋਰ ਹੈ ਕਿ ਵੀ ਜੇ ਰਾਤ ਨੂੰ ਪਾਣੀ ਵੱਧ ਜਾਂਦਾ ਹੈ ਯਕਦਮ ਚਾਰ ਪੰਜ ਫੁੱਟ, ਫਿਰ ਤੁਸੀਂ ਰਾਤ ਨੂੰ ਤਾਂ ਨਿਕਲਣਾ ਵੀ ਔਖਾ ਹੈ।
ਤੇ ਇਦਾਂ ਹੀ ਆ ਹੁਣ, ਕਦੀ ਗੁਆਂਢੀਆਂ ਘਰੇ, ਕਦੀ ਕਿੰਨਾ ਘਰੇ, ਵੀ ਇਦਾਂ ਟਾਈਮ ਪਾਸ ਕਰਦੇ ਪਏ ਆ।
ਜੀ।
ਹਾਂਜੀ।
ਪ੍ਰਸ਼ਾਸਨ ਨੂੰ ਕੀ ਕਹਿੰਦੇ ਹੋ?
ਰਸ ਕੀ ਕਹਿਣਾ, ਕੁਛ ਵੀ ਨਹੀਂ, ਅਸੀਂ ਤਾਂ ਕਰਨ ਜੋਗੇ ਕੁਛ ਵੀ ਨਹੀਂ ਹੈਗੇ।
ਸਾਸਾਂ ਨੂੰ ਚਾਹੁੰਦੇ ਆ ਵੀ ਸਾਨੂੰ ਮਿਲਣਾ ਚਾਹੀਦਾ ਹੈ।
ਬਸ ਸਾਡਾ ਅਸੀਂ ਤਾਂ ਇਦਾਂ ਹੀ ਆ, ਜਿੱਦਾਂ ਵੀ ਜਿੱਦਾਂ ਕਿਸੇ ਦੇ ਸਿਰ ਤੇ ਛੱਤ ਨਹੀਂ ਨਾ ਹੁੰਦੀ, ਉਦਾਂ ਅਸੀਂ ਤਾਂ ਇਦਾਂ ਹੀ ਆ ਬਸ।
ਜੀ।
ਇੰਨੇ ਸਾਲ ਹੋ ਗਏ ਨੇ ਸਾਨੂੰ, ਜੇ ਹਰ ਵਾਰੀ ਕਦੀ ਤਾਂ ਜੰਗ ਲੱਗ ਗਿਆ, ਕਦੀ ਪਾਣੀ ਆ ਗਿਆ, ਅਸੀਂ ਤਾਂ ਇਦਾਂ ਹੀ ਬਸ।
ਹਾਂਜੀ ਵੀਰ ਜੀ।
ਇਹ ਭੈਣ ਦੀ ਜ਼ਮੀਨ ਹੈਗੀ ਸੀ ਪੰਜ ਪੰਜ ਚਾਰ ਕਿੱਲੇ, ਉਹ ਦਰਿਆ ਤੋਂ ਪਾਰ।
ਦਰਿਆ 'ਚ ਪਈ ਹੈ।
ਜੀ ਜੀ।
ਇਸ ਵਾਰ ਕੋਈ ਦੋ ਦੋ ਕਿੱਲੇ ਡਿੱਗ ਪਈ, ਕੋਈ ਕੁਛ ਦੋ ਹਜ਼ਾਰ ਤੇਈ ਡਿੱਗ ਪਈ।
ਹਾਂਜੀ।
ਇਸ ਟਾਈਮ ਵਿਚਾਰੇ ਦਿਹਾੜੀ ਦਿਹਾੜੀਦਾਰ ਹੀ ਨੇ ਸਾਰੇ, ਬੜਾ ਮੁਸ਼ਕਲ ਹੈ, ਬੜਾ ਘਰ ਔਖਾ ਚਲਾਉਣਾ ਨਾ।
ਹਾਂਜੀ। ਅੱਛਾ ਜੀ। ਅੱਛਾ, ਉਹ ਸਾਰੀ ਜ਼ਮੀਨ ਬਰਬਾਦ ਹੋ ਚੁੱਕੀ ਹੈ।
ਬਰਬਾਦ ਤੇਜ਼ ਕੁਛ ਦੋ ਕਿੱਲੇ ਜ਼ਮੀਨ ਡਿੱਗੀ ਸੀ।
ਹਾਂ ਹਾਂ।
ਮੰਨ ਇਹਨਾਂ ਆਹ ਸਾਰਾ ਇੱਕੋ ਘਰ ਇਹਨਾਂ ਦਾ, ਇਹਨਾਂ ਕੋਲ ਕਰੋ ਦਸ।
ਸਾਡੀ ਪੈਲੀ ਸਾਰੀ ਢਾਈ ਗਈ।
ਠੀਕ ਹੈ, ਨਹੀਂ ਤਾਂ ਇਦਾਂ ਹੀ ਕਰਜ਼ਾ ਬਸ ਫੜ ਫੁੜ ਕੇ ਕਿਸੇ ਕੋਲ ਮਿਹਨਤ ਦਿਹਾੜੀ ਕਰਦੇ ਆ ਬਸ। ਦਿਹਾੜੀ ਹੁਣ ਵੀ ਦਿਹਾੜੀ ਵੀ ਕੀ ਕਰਨੀ ਹੈ, ਸਾਰੇ ਪਾਸੇ ਤਬਾਹੀ ਫਿਰੀ ਪਈ।
ਬਹੁਤ ਹੀ ਔਖਾ ਹੋ ਗਿਆ।
ਜੇ ਤਾਂ ਅਕਸਰ ਪੈਲੀਆਂ ਬਚਣਗੀਆਂ ਤਾਂ ਸਾਨੂੰ ਕੋਈ ਦਿਹਾੜੀ ਕਵੇਗਾ, ਜੇ ਤਾਂ ਪੈਲੀਆਂ ਹੀ ਨਾ ਬਚਣਗੀਆਂ ਤਾਂ ਦਿਹਾੜੀ ਕੌਣ ਕਵੇਗਾ?
ਠੀਕ ਹੈ।
ਨਾ ਤਾਂ ਸਾਨੂੰ ਕੋਈ ਕੋਈ ਵੀ ਸਹੂਲਤ ਹੀ ਨਹੀਂ ਮਿਲ ਰਹੀ, ਇੱਥੇ ਕੋਈ ਆਉਂਦਾ ਹੀ ਨਹੀਂ।
ਹੂੰ
ਅਕਸਰ ਕਮ ਸੇ ਕਮ ਦਸ ਸਾਲ ਹੋ ਚੱਲੇ ਨੇ ਵੀ ਸਾਡੇ ਤਾਂ ਇਦਾਂ ਹੀ ਬਸ ਬੁਰਾ ਹਾਲ ਹੈ, ਸਾਨੂੰ ਕੋਈ ਸਹੂਲਤ ਨਹੀਂ ਮਿਲਦੀ।
ਹੂੰ ਹੂੰ ਠੀਕ ਹੈ। ਸੋ ਤਸਵੀਰਾਂ ਤੁਸੀਂ ਦੇਖੀਆਂ ਨੇ ਨਿਹਾਲੇ ਵਾਲਾ ਫਿਰੋਜ਼ਪੁਰ ਸਰਹੱਦੀ ਇਲਾਕਾ, ਜਿੱਥੇ ਕਿ ਲੋਕ ਬੜੇ ਤੰਗ ਪਰੇਸ਼ਾਨ ਨੇ, ਲੋਕ ਚਾਰ ਚੁਫੇਰੇ ਘਿਰ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖੀਆਂ ਨੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਇਹਨਾਂ ਲੋਕਾਂ ਦੀ ਮਦਦ ਹੋ ਸਕੇ। ਅਸੀਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਭਰਾ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।